ਜੇ diljit dosanjh ਦੀ ਆਪਣੀ ਫੈਨ ਫਾਲੋਇੰਗ ਇੰਨੀ ਹੈ ਤੇ ਫਿਰ ਉਹਨੂੰ ਰਾਹਤ ਇੰਦੌਰੀ ਦੇ ਸ਼ੇਅਰ ਸੁਣਾਉਣ ਦੀ ਕੀ ਜ਼ਰੂਰਤ ਹੈ? ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਇਹ ਇੱਕ ਗੱਲ ਬਣਾਈ ਜਾ ਰਹੀ ਹੈ ਕਿ ਪੰਜਾਬੀ ਗਾਇਕੀ ਕਰਕੇ ਪੰਜਾਬੀ ਜ਼ੁਬਾਨ ਨੂੰ ਜਿਹੜਾ ਹੈਗਾ ਉਤਸ਼ਾਹ ਮਿਲ ਰਿਹਾ ਹੈ ਜਾਂ ਇਹ ਇਹਦਾ ਵਿਕਾਸ ਹੋ ਰਿਹਾ ਹੈ, ਇਹ ਐਵੇਂ ਭੁਲੇਖਾ ਹੈ।
ਇਹ ਵੀ ਇੱਕ ਪੱਖ ਦੂਜਾ ਵੀ ਆ ਰਿਹਾ ਕਿ ਜਦੋਂ ਇੱਕ ਗਲੋਬਲ ਲੈਵਲ ਦੀ ਇੱਕ ਫਿਗਰ ਬਣ ਚੁੱਕਿਆ ਇੱਕ ਪੰਜਾਬੀ ਦਾ ਗਾਇਕ, ਤੇ ਜਦੋਂ ਉਹ ਮਲਕੀ ਕੀਮਾ ਗਾਉਂਦਾ ਜਾਂ ਮੁਹੰਮਦ ਸਦੀਕ ਵਰਗਾ ਜਿਹੜਾ ਲੋਕ ਕਲਾਕਾਰ ਹੈ ਉਸ ਨੂੰ ਜਦੋਂ ਆਪਣੀ ਸਟੇਜ ਦੇ ਨਾਲ ਖੜ੍ਹਾ ਕਰਦਾ ਜਾਂ ਸਨਮਾਨ ਦਿੰਦਾ, ਉਹਦੇ ਨਾਲ ਇੱਕ ਗੱਲ ਲਾਰਜਰ ਫਰੇਮ 'ਚ ਵੀ ਜਾਂਦੀ ਹੈ ਕਿ ਹਾਂ ਬਈ ਇਹ ਇੱਕ ਮਲਕੀ ਕੀਮਾ, ਇੱਕ ਇੱਕ ਸਾਡਾ ਜਿਹੜਾ ਫੋਕ ਹੈ ਉਹ ਵੀ ਜਾਂਦਾ ਅਤੇ ਦੂਜਾ ਜਿਹੜਾ ਸਾਡਾ ਲੋਕ ਕਲਾਕਾਰ ਹੈ ਉਹ ਵੀ ਜਾਂਦਾ। ਤੁਸੀਂ ਇਸ ਪੱਖ ਨੂੰ ਕਿੱਦਾਂ ਦੇਖਦੇ ਹੋ?
ਹੁਣ ਉਹਦਾ ਉਹਦਾ ਰੁਤਬਾ ਵੀ ਜਿਹੜਾ ਮੁਹੰਮਦ ਸਦੀਕ ਦਾ ਹੁਣ ਉਹ ਨਹੀਂ ਜਿਹੜਾ ਮੁਹੰਮਦ ਸਦੀਕ ਦਾ ਜਦੋਂ ਉਹਨੇ ਰਣਜੀਤ ਕੌਰ ਨਾਲ ਆਪਣੇ ਅਖਾੜੇ ਲਾਏ ਦੁਗਾਣਾ ਗਾਇਕੀ ਦੇ, ਹੁਣ ਉਹ ਗੱਲ ਜਿਹੜੀ ਹੈ ਉਹ ਨਹੀਂ ਹੈ। ਇੱਕ, ਦੋ, ਚਾਰ, ਪੰਜ, ਦਸ ਕੰਸਰਟ ਹੋ ਗਏ, ਹੁਣ ਇਹ ਤੋਂ ਬਾਅਦ ਕੀ ਹੋਏਗਾ? ਇਹ ਹੋਰਨਾਂ ਨੇ ਵੀ ਕੀਤੇ ਆ ਪਹਿਲਾਂ, ਹਾਂਜੀ, ਪਰ ਕੀ ਉਹਦੇ ਅੰਦਰ ਕਿਤੇ ਕੋਈ ਮੈਸੇਜ ਹੈ ਜਾਂ ਉਹਦੇ 'ਚ ਕਿਤੇ ਗੀਤ ਹੈ?
ਹੂੰ ਹੂੰ
ਪਹਿਲੀ ਗੱਲ ਤਾਂ ਇਹ ਹੈ,
ਨਹੀਂ, ਤੁਹਾਨੂੰ ਕੀ ਲੱਗਦਾ ਫਿਰ ਉਹਦੇ 'ਚ ਕੀ ਹੈ ਜੇ ਗੀਤ ਨਹੀਂ ਹੈ?
ਮਿਊਜ਼ਿਕ ਹੈ, ਰੌਲਾ ਹੈ।
ਹੂੰ
ਉਹਨਾਂ ਨੇ ਉਹਨਾਂ ਨੂੰ ਪਤਾ ਹੈ ਵੀ ਅਸੀਂ ਕੀ ਵਿਕਦਾ ਹੈ, ਕੀ ਵੇਚਣਾ, ਅਤੇ ਉਹਨਾਂ ਨੂੰ ਸਾਡੀ ਨਬਜ਼ ਵੀ ਪਤਾ ਹੈ, ਸਾਡੀ ਆਡੀਅੰਸ ਦੀ ਸਾਰੀ, ਵੀ ਕਿੱਥੋਂ ਇਹ ਪੈਸਾ ਆਉਣਾ ਹੈ ਜਾਂ ਇਹ ਪੈਸਾ। ਹੁਣ ਦੇਖੋ ਆਮ ਬੰਦਾ, ਹੁਣ punjab ਦੇ ਹਾਲ ਤੁਸੀਂ ਦੇਖਦੇ ਹੋ, ਚਾਲੀ ਹਜ਼ਾਰ ਦੀ ਟਿਕਟ ਲੈ ਕੇ ਕੌਣ ਜਾ ਕੇ ਉੱਥੇ ਪੰਜਾਹ ਹਜ਼ਾਰ ਦੀ ਟਿਕਟ ਲੈ ਕੇ ਜਾ ਕੇ ਦੇਖੂਗਾ ਜੀ? ਪੰਜਾਹ ਹਜ਼ਾਰ ਤਾਂ ਅਗਲਾ ਸੋਚਦਾ ਤਾਂ ਮੇਰਾ ਤਾਂ ਛੇ ਮਹੀਨੇ ਦਾ ਰਾਸ਼ਨ ਹੈ।
ਹੂੰ ਉਹ ਮੈਂ ਹੂੰ punjab 'ਤੇ ਕਾਫੀ ਰੌਲਾ ਵੀ ਪਿਆ, ਉਹਨਾਂ ਨੇ ਆਪਣੇ ਕਨਸਰਟਸ ਦੇ ਵਿੱਚ ਬੋਲਿਆ ਵੀ ਹੈ। ਉਹ ਕਹਿੰਦੇ ਨੇ ਵੀ ਦਲ diljit dosanjh 'ਤੇ ਇਲਜ਼ਾਮ ਜਦੋਂ ਲੱਗਦਾ ਹੈ ਜਾਂ ਟਰੋਲ ਹੁੰਦੀ ਹੈ ਉਹਨਾਂ ਦੀ ਕਿ ਤੁਸੀਂ ਜੀ ਇੰਡੀਆ ਨਹੀਂ ਬੋਲਦੇ, ਤੁਸੀਂ punjab ਬੋਲਦੇ ਹੋ। ਉਹ ਫਿਰ ਉਹਦੇ ਵਿੱਚ ਤਿਰੰਗਾ ਝੰਡਾ ਮੋਢੇ 'ਤੇ ਲੈ ਕੇ ਕਹਿੰਦੇ ਨੇ ਵੀ ਵੀ ਮੇਰਾ ਆਪਣਾ ਜਿਹੜੀ ਮੇਰੀ ਮਾਂ ਦੀ ਬੋਲੀ ਆ ਉਹ ਪੰਜਾਬੀ ਹੈ, ਜਿਹੜਾ ਮੈਂ ਪਹਿਲਾ ਸ਼ਬਦ ਸਿੱਖਿਆ ਪੰਜਾਬੀ, ਮੈਂ ਤਾਂ ਪੰਜਾਬੀ ਬੋਲਦਾ। ਤਾਂ ਇਹ ਜਿਹੜਾ ਸਾਰਾ ਇੱਕ ਲੈਂਗੁਏਜ ਐਕਟਿਵਿਜ਼ਮ ਕਿਤੇ ਨਾ ਕਿਤੇ ਲੱਗਦਾ, ਇਹਦੀ ਤੁਸੀਂ ਕਿੰਨੀ ਕੁ ਸਾਰਥਕਤਾ ਮੰਨਦੇ ਹੋ, ਜਾਂ ਇਹ ਜਿਹੜਾ ਸਾਰਾ ਇਹ ਇਹ ਜਾਂ ਫਿਰ ਇਹ ਕੰਪਲਸ਼ਨ ਹੈ ਜਾਂ ਕੋਈ ਡਰਾਮਾ ਹੈ?
ਨਹੀਂ ਨਹੀਂ ਨਹੀਂ, ਮੈਂ ਮੈਂ ਇੱਦਾਂ ਨਹੀਂ, ਮੈਂ ਇਹ ਵੀ ਨਹੀਂ ਕਹਿੰਦਾ। ਚਲੋ ਆਪਾਂ, ਮੈਂ ਇਹਨੂੰ ਨੈਗੇਟਿਵ ਨਹੀਂ ਗੱਲ ਨੂੰ ਉੱਦਾਂ ਨਹੀਂ ਲੈਂਦਾ।
ਹੂੰ ਅੱਜ ਦੀ ਵਿਚਾਰ ਚਰਚਾ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਸਾਲ ਦੋ ਹਜ਼ਾਰ ਪੱਚੀ ਜਿਹੜਾ ਚੜ੍ਹ ਚੁੱਕਿਆ, ਦੋ ਹਜ਼ਾਰ ਚੌਵੀ ਜਿਹੜਾ ਸਾਲ ਹੈ ਉਹ ਪੰਜਾਬੀ ਗਾਇਕੀ ਦੇ ਲਿਹਾਜ਼ ਨਾਲ ਇੱਕ ਬਹੁਤ ਵੱਡਾ ਮੀਲ ਪੱਥਰ, ਕੋਈ ਉਹਨੂੰ ਤਸਤਾਬੀਰ ਕਰ ਰਿਹਾ, ਕੁਛ ਲੋਕ ਕਹਿ ਰਹੇ ਆ ਕਿ ਇਹਨੇ ਬਹੁਤ ਜ਼ਿਆਦਾ ਪੰਜਾਬੀ ਗਾਇਕੀ ਨੂੰ ਮੰਡੀ ਦੇ ਦੁਆਲੇ ਕਰ ਦਿੱਤਾ। ਮੇਰੀ ਮੁਰਾਦ ਹੈ ਦਿਲ ਮਨਾਤੀ ਜਿਹੜਾ ਟੂਰ ਗਾਇਕ diljit dosanjh ਉਹਨਾਂ ਦਾ ਹੋਇਆ ਦੋ ਹਜ਼ਾਰ ਚੌਵੀ ਦੀ ਜਿਹੜੀ ਇਕੱਤੀ ਦਸੰਬਰ ਸੀਗੀ, ਉਹਦੇ ਆਖਰੀ ਸ਼ੋਅ ਜਿਹੜਾ ਹੈਗਾ ਲੁਧਿਆਣੇ ਦੇ ਵਿੱਚ ਹੋਇਆ, ਜਿਹਦੇ ਵਿੱਚ ਉਹਨਾਂ ਨੇ ਇੱਕ ਪੂਰਾ ਜਿਹੜਾ ਇਹ ਸਾਰਾ ਟੂਰ ਸੀ ਉਹਨਾਂ ਦਾ ਇੰਡੀਆ ਦਾ ਦਿਲ ਮਨਾਤੀ ਟੂਰ, ਉਹਦਾ ਆਖਰੀ ਸ਼ੋਅ ਕੀਤਾ ਗਿਆ। ਜ਼ੋਮੈਟੋ ਨਾਂ ਦੀ ਜਿਹੜੀ ਕੰਪਨੀ ਹੈ ਉਹਦੇ ਵੱਲੋਂ ਇਹ ਸਾਰਾ ਕਨਸਰਟ, ਇਹ ਸਾਰਾ ਜਿਹੜਾ ਟੂਰ ਸੀ ਉਹ ਮੈਨੇਜ ਕੀਤਾ ਗਿਆ ਸੀ, ਅਰੇਂਜ ਕੀਤਾ ਗਿਆ ਸੀ, ਕੰਡਕਟ ਕੀਤਾ ਗਿਆ ਸੀ। ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੋਈਆਂ ਨੇ।
diljit dosanjh ਨੇ ਅਖੀਰ ਵਾਲੇ ਦਿਨ ਮੁਹੰਮਦ ਸਦੀਕ ਉਹਨਾਂ ਦੇ ਨਾਲ ਮਲਕੀ ਕੀਮਾ ਦਾ ਜਿਹੜਾ ਕਿੱਸਾ ਉਹ ਵੀ ਗਾਇਆ ਹੈਗਾ। ਤੇ ਬਹੁਤ ਸਾਰੇ ਉਸ ਤੋਂ ਬਾਅਦ ਜਦੋਂ ਇੱਕ ਜਨਵਰੀ ਦਾ ਦਿਨ ਚੜ੍ਹਦਾ ਤਾਂ diljit dosanjh ਜਿਹੜੇ ਨੇ ਉਹ ਨਰਿੰਦਰ ਮੋਦੀ ਨੂੰ ਵੀ ਮਿਲਦੇ ਨੇ ਤੇ ਉਹਨਾਂ ਦੇ ਕੋਲੋਂ ਵੀ ਤਬਲਾ ਵਜਾਉਂਦੇ ਨੇ। ਇਹ ਤਬਲਾ ਜਿਹੜਾ ਨਰਿੰਦਰ ਮੋਦੀ ਦਾ ਵੱਜਿਆ, ਇਹ ਜ਼ਾਕਿਰ ਹੁਸੈਨ ਦੇ ਫੌਤ ਹੋਣ ਤੋਂ ਬਾਅਦ ਵੱਜਿਆ। ਤੇ ਇਹ ਜਿਹੜਾ ਸਾਰਾ ਹੁਣ ਪੱਖ ਹੈ, ਇਸ ਦੇ ਵਿੱਚ ਇਹ ਗੱਲ ਆ ਰਹੀ ਹੈ ਕਿ ਪੰਜਾਬੀ ਗਾਇਕੀ ਇੱਕ ਵੱਡੇ ਅਜ਼ਾਮ ਤੇ ਚਲੀ ਗਈ ਹੈ diljit dosanjh ਦੇ ਹਵਾਲੇ ਨਾਲ। ਜਦੋਂ ਇਹਨਾਂ ਦਾ ਟੂਰ ਚੱਲ ਰਿਹਾ ਸੀ, ਉਹਦੇ ਵਿੱਚ ਹੀ ਜਿਹੜੇ ਦੂਸਰੇ ਪੰਜਾਬੀ ਗਾਇਕ ਨੇ ਜਿਹੜੇ ਕਿ ਇਸ ਹਿਪ ਹੌਪ ਜਾਂ ਪੌਪ ਮਿਊਜ਼ਿਕ ਦੇ ਵਿੱਚੋਂ ਆਏ ਨੇ, ਕਰਨ ਔਜਲਾ, ਏ ਪੀ ਢਿੱਲੋਂ, ਹਨੀ ਸਿੰਘ, ਇਹਨਾਂ ਸਾਰਿਆਂ ਦੇ ਕਨਸਰਟਸ ਵੀ ਪੂਰੇ ਇੰਡੀਆ ਦੇ ਵਿੱਚ ਨਾਲੋਂ ਨਾਲ ਚੱਲਣੇ ਸ਼ੁਰੂ ਹੋਏ ਨੇ। ਤਾਂ ਇਹ ਬੜਾ ਇੱਕ ਵੱਡਾ ਪੱਖ ਮੰਨਿਆ ਜਾ ਰਿਹਾ ਕਿ ਜਿਹੜੀ ਜਿਹੜੇ ਜਿਹੜੇ ਪੰਜਾਬੀ ਜਿਹੜੀ ਹੈ ਲੈਂਗੁਏਜ ਦੇ ਤੌਰ ਤੇ ਬੜੀ ਪ੍ਰਮੋਟ ਹੋ ਰਹੀ ਹੈ ਇਸ ਗਾਇਕੀ ਦੇ ਨਾਲ। ਇਸ ਦੇ ਵਿੱਚ ਇੱਕ ਪੱਖ ਇਹ ਵੀ ਦਿੱਤਾ ਜਾ ਰਿਹਾ ਕਿ ਜਿੱਥੇ punjab ਦੇ ਵਿੱਚ ਕੋਈ ਪੋਲੀਟੀਕਲ ਮੁਹਾਂਦਰਾ ਨਹੀਂ ਹੈਗਾ, ਸਾਰੀਆਂ ਪਾਰਟੀਆਂ ਆਪਣੇ ਆਪਣੇ ਖਿੱਚੋਤਾਣ 'ਚ ਲੱਗੀਆਂ ਨੇ, ਇਨਵਾਇਰਮੈਂਟਲ ਕ੍ਰਾਈਸਿਸ ਹੈ, ਫਾਈਨੈਂਸ਼ੀਅਲ ਕ੍ਰਾਈਸਿਸ ਹੈ, ਲੋਕੀ punjab ਛੱਡ ਰਹੇ ਨੇ, ਉਸ ਦੌਰ ਦੇ ਵਿੱਚ ਇੱਕ ਰੀਜਨਲ ਲੈਂਗੁਏਜ ਦੀ ਜਿਹੜੀ ਸਿੰਗਿੰਗ ਹੈ ਉਹ ਪੂਰੇ ਵੱਡੇ ਪੱਧਰ ਤੇ ਵਰਲਡ ਦੇ ਵਿੱਚ ਤੇ ਇੰਡੀਆ ਦੇ ਵਿੱਚ ਖਾਸ ਤੌਰ ਤੇ ਆਪਣਾ ਚੜ੍ਹਦਾ ਜਿਹੜਾ ਪਰਚਮ ਹੈ ਉਹ ਲਹਿਰਾ ਰਹੀ ਹੈ। ਤੋ ਇਹ ਸਾਰੇ ਨੁਕਤਿਆਂ ਦੇ ਵਿੱਚ ਸੱਚ ਕੱਚ ਕੀ ਹੈ ਜਾਂ ਇਹ ਆਬਜ਼ਰਵੇਸ਼ਨਾਂ ਕੀ ਨੇ, ਇਸ ਨੂੰ ਸੱਭਿਆਚਾਰਕ ਜਾਂ ਗਾਇਕੀ ਦੇ ਹਵਾਲੇ ਨਾਲ, ਉਹਦੇ ਇਤਿਹਾਸ ਦੇ ਹਵਾਲੇ ਨਾਲ ਕਿੱਦਾਂ ਸਮਝਿਆ ਜਾਵੇ, ਇਹਨਾਂ ਸਾਰੇ ਨੁਕਤਿਆਂ ਤੇ ਗੱਲ ਕਰਨ ਲਈ ਅੱਜ ਸਾਡੇ ਨਾਲ ਸੀਨੀਅਰ ਜਰਨਲਿਸਟ ਨੇ ਪ੍ਰੀਤਮ ਸਿੰਘ ਰੁਪਾਲ, ਜਿਹੜੇ ਕਿ ਪੰਜਾਬੀ ਲੋਕਧਾਰਾ, ਪੰਜਾਬੀ ਗਾਇਕੀ, ਪੰਜਾਬੀ ਸੱਭਿਆਚਾਰ ਦੇ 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 ਵਿਦਿਆਰਥੀ ਵੀ ਨੇ, ਅਧਿਆਪਕ ਵੀ ਨੇ, ਬਹੁਤ ਲੰਬੇ ਸਮੇਂ ਤੋਂ ਇਹਨਾਂ ਸਾਰੇ ਨੁਕਤਿਆਂ ਦੇ ਨਾਲ ਵਾਬਸਤਗੀ ਰੱਖਦੇ ਨੇ, ਵਿਸ਼ਲੇਸ਼ਣ ਕਰਦੇ ਨੇ। ਆਪਾਂ ਉਹਨਾਂ ਤੋਂ diljit dosanjh ਦੀ ਜਿਹੜੀ ਇਹ ਸਾਰੀ ਉਡਾਰੀ ਹੈ ਇਸ ਨੂੰ ਸਮਝਦੇ ਹਾਂ ਤੇ ਹੋਰ ਪੰਜਾਬੀ ਗਾਇਕੀ ਜਿਹੜੀ ਕਿ ਇਹ ਮੰਨਿਆ ਜਾ ਰਿਹਾ ਕਿ ਵੀ ਇਹ ਬਹੁਤ ਉੱਚੇ ਪੱਧਰ ਤੇ ਲੈ ਗਈ ਹੈ ਹੁਣ ਪੰਜਾਬੀ ਸਿੰਗਿੰਗ ਨੂੰ ਜਾਂ ਜ਼ੁਬਾਨ ਨੂੰ, ਇਸ ਸਾਰੇ ਦੇ ਵਿੱਚ ਸੱਚਾਈ ਕੀ ਹੈ, ਇਸ ਸਾਰੇ ਨੁਕਤੇ ਤੇ ਆਪਾਂ ਪ੍ਰੀਤਮ ਸਿੰਘ ਰੁਪਾਲ ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਸਾਡੇ ਨਾਲ ਬਿਰਾਜਮਾਨ ਨੇ। ਸਰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ ਤੁਸੀਂ ਤਾਂ ਬਹੁਤ ਪੁਰਾਣੇ ਸਟੂਡੈਂਟ ਰਹੇ ਹੋ ਗਾਇਕੀ ਦੇ, ਸੱਭਿਆਚਾਰ ਦੇ, ਤਾਂ ਜਿਹੜਾ diljit dosanjh ਦਾ ਫੀਨੋਮਨਾ ਤੁਸੀਂ ਉਹਨੂੰ ਕਿੱਦਾਂ ਦੇਖਦੇ ਹੋ?
ਗੁਰਸ਼ਮਸ਼ੀਰ ਜੀ, ਦੇਖੋ, ਮੈਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਸੱਚੀ ਗੱਲ ਇਹ ਦੱਸਦਾ ਵੀ ਜਿਹੜੇ ਨਵੇਂ ਗਾਇਕ ਨੇ, ਮੈਂ ਇਹਨਾਂ ਨੂੰ ਤਰਦਾ ਤਰਦਾ ਸੁਣਿਆ, ਮੈਂ ਇਹਨਾਂ ਨੂੰ ਨਿੱਠ ਕੇ ਨਹੀਂ ਸੁਣਿਆ ਜਿਵੇਂ ਪਹਿਲੇ ਗਾਇਕਾਂ ਨੂੰ ਅਸੀਂ ਸੁਣਦੇ ਸੀ, ਜਾਂ ਜਿਵੇਂ ਜਿਹੜੇ ਗਾਇਕ ਹੁਣ ਵੀ ਨੇ ਜਿਹੜੇ ਇਹਦੇ ਵਿੱਚ ਅਤੇ ਜਿਨ੍ਹਾਂ ਨੂੰ ਅਸੀਂ ਹੁਣ ਵੀ ਸੁਣਦੇ ਹਾਂ। ਪਰ ਜਿਹੜੇ ਤੁਸੀਂ ਇਹ ਕੰਸਰਟ ਵਾਲੇ ਗਾਇਕ ਨੇ ਅਤੇ ਇਹਨਾਂ ਨੂੰ ਬਿਲਕੁਲ ਜਦੋਂ ਕੋਈ ਤਰਦਾ ਤਰਦਾ ਜਦੋਂ ਸੁਣਦਾ, ਉਹਦੇ 'ਤੇ ਉਹ ਡੂੰਘਾਈ ਦੇ ਨਾਲ ਆਪਾਂ ਉਹਦੀ ਇੱਕ ਜਿਹੜਾ ਵਿਸ਼ਲੇਸ਼ਣ ਉਵੇਂ ਤਾਂ ਨਹੀਂ ਕਰ ਸਕਦੇ, ਪਰ ਜਿਹੜੀ ਚਰਚਾ ਹੁੰਦੀ ਹੈ ਮੀਡੀਆ 'ਚ, ਅਖਬਾਰਾਂ 'ਚ, ਹੋਰ ਉਹਦੇ ਹਵਾਲੇ ਨਾਲ ਆਪਾਂ ਜ਼ਰੂਰ ਗੱਲ ਕਰ ਸਕਦੇ ਹਾਂ।
ਹੂੰ
ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੀ ਇਹ ਇੱਕ ਗੱਲ ਬਣਾਈ ਜਾ ਰਹੀ ਹੈ ਕਿ ਪੰਜਾਬੀ ਗਾਇਕੀ ਕਰਕੇ ਪੰਜਾਬੀ ਜ਼ੁਬਾਨ ਨੂੰ ਜਿਹੜਾ ਹੈਗਾ ਉਤਸ਼ਾਹ ਮਿਲ ਰਿਹਾ ਜਾਂ ਇਹ ਇਹਦਾ ਵਿਕਾਸ ਹੋ ਰਿਹਾ, ਇਹ ਐਵੇਂ ਭੁਲੇਖਾ ਹੈ, ਠੀਕ ਹੈ ਨਾ ਜੀ?
ਜੀ।
ਅਤੇ ਜ਼ੁਬਾਨ ਜਿਹੜੀ ਹੈ ਠੀਕ ਹੈ, ਉਹਦੇ 'ਚ ਸਿੰਗਿੰਗ ਦਾ ਆਪਣਾ ਰੋਲ ਹੈ, ਪੋਇਟਰੀ ਦਾ ਆਪਣਾ ਰੋਲ ਹੈ, ਸਾਹਿਤ ਦਾ ਆਪਣਾ ਰੋਲ ਹੈ, ਸਾਰੀਆਂ ਚੀਜ਼ਾਂ ਦੀ ਆਪਣੀ ਆਪਣੀ ਭੂਮਿਕਾ ਹੁੰਦੀ ਹੈ ਕਿਸੇ ਜ਼ੁਬਾਨ ਨੂੰ ਅੱਗੇ ਲਿਜਾਣ ਵਾਸਤੇ। ਅਤੇ ਪਰ ਹੁਣ ਜਿੱਦਾਂ ਦਾ ਇੱਕ ਸਾਡਾ ਸਿਲਸਿਲਾ ਲੋਕਾਂ ਦੀ ਰਹਿਤਲ ਦਾ, ਲੋਕਾਂ ਦੇ ਰਹਿਣ ਸਹਿਣ ਦਾ, ਲੋਕਾਂ ਦੀ ਉਪਜੀਵਕਾ ਦਾ, ਜਿਹੜਾ ਰਿਜ਼ਕ ਦਾ ਜਿਹੜਾ ਸਵਾਲ ਹੈ, ਉਹ ਬਹੁਤ ਵੱਡਾ ਸਵਾਲ ਹੈ ਜਿਹੜਾ ਅੱਜ ਸਾਡੇ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਸਾਹਮਣੇ। ਜੇ ਹੁਣ ਤੁਸੀਂ ਨੌਜਵਾਨ ਕਿਸੇ ਕੰਸਰਟ ਦੇ ਵਿੱਚ ਚਲੇ ਗਏ, ਉੱਥੇ ਰੌਲਾ ਰੱਪਾ ਉੱਥੇ ਪਾ ਲਿਆ, ਰੰਗ ਬਰੰਗੀਆਂ ਰੌਸ਼ਨੀਆਂ, ਉਹ ਝਲਕਾਰਾ ਵਿਖਾ ਤਾ, ਅਤੇ ਉਹਦੇ ਨਾਲ ਇਹ ਨਹੀਂ ਸਮਝਣਾ ਚਾਹੀਦਾ ਜਾਂ ਇਸ ਭੁਲੇਖੇ 'ਚ ਨਹੀਂ ਰਹਿਣਾ ਚਾਹੀਦਾ ਕਿ ਪੰਜਾਬੀ ਜ਼ੁਬਾਨ ਦੀ ਜਿਹੜੀ ਬਹੁਤ ਤਰੱਕੀ ਹੋ ਗਈ। ਇੱਕ ਗੱਲ ਮੈਂ ਹੁਣੇ ਹੀ ਤੁਹਾਨੂੰ ਇਹ ਦੱਸ ਦਿਆਂ ਵੀ ਇਹ ਜਦੋਂ ਇੱਕ ਖਾਸ ਲੈਵਲ ਤੋਂ, ਭਾਵੇਂ ਉਹ ਆਡੀਅੰਸ ਹੈ, ਭਾਵੇਂ ਉਹਦੀ ਜਿਹੜੀ ਹੈਗੀ ਹੈ ਜਿਹਨੂੰ ਆਪਾਂ ਕਿਸੇ ਦੇ ਸ਼ਰਧਾਲੂ ਕਹਿੰਦੇ ਹਾਂ ਜਾਂ ਫੈਨ ਕਹਿੰਦੇ ਹਾਂ, ਹੈ ਨਾ, ਉਹ ਜਿਹੜੇ ਜਿਹੜੇ ਫੈਨ ਕਲੱਬ ਨੇ ਉਹ ਬਹੁਤ ਵੱਡੇ ਮਤਲਬ ਕਿ ਇਨਫਲੇਟਡ ਹੋ ਜਾਂਦੇ ਨੇ, ਅਤੇ ਉਦੋਂ ਫਿਰ ਉਹਨਾਂ ਨੂੰ ਇੱਕ ਜਿਹੜੇ ਗਾਉਣ ਵਾਲੇ ਨੇ ਜਾਂ ਇਹ ਉਹਨਾਂ ਨੂੰ ਇਹ ਵਹਿਮ ਹੋ ਜਾਂਦਾ ਵੀ ਜਿਹੜੀ ਸਾਡੀ ਆਡੀਅੰਸ ਹੈ ਉਹ ਬਹੁਤ ਵੱਡੀ ਹੈ, ਫਿਰ ਉਹ ਪੰਜਾਬੀ ਦਾ ਲੜ ਛੱਡ ਦਿੰਦੇ ਆ ਅਤੇ ਕਹਿਣ ਨੂੰ ਪੰਜਾਬੀ ਗਾਉਂਦੇ ਆ ਪਰ ਵਿੱਚ ਹੋਰ ਫਿਰ ਉਹ ਰਲਾ ਪਹਿਲਾਂ ਗੁਰਦਾਸ ਮਾਨ ਵੀ ਪਾਉਂਦਾ ਰਿਹਾ, ਹਾਂਜੀ, ਅਤੇ ਫਿਰ ਹੁਣ ਜੇ diljit dosanjh ਦੀ ਆਪਣੀ ਫੈਨ ਫਾਲੋਇੰਗ ਇੰਨੀ ਹੈ ਤਾਂ ਫਿਰ ਉਹਨੂੰ ਰਾਹਤ ਇੰਦੌਰੀ ਦੇ ਸ਼ੇਅਰ ਸੁਣਾਉਣ ਦੀ ਕੀ ਜ਼ਰੂਰਤ ਹੈ?
ਹੂੰ ਹੂੰ ਹੂੰ
ਹਾਂਜੀ, ਇਹਦਾ ਮਤਲਬ ਇਹ ਵੀ ਕਿਤੇ ਨਾ ਕਿਤੇ ਉਹਨਾਂ ਦੇ ਅੰਦਰ ਕਿਤੇ ਗੱਲ ਰਹਿੰਦੀ ਹੈ ਕਿ ਨਹੀਂ, ਪੰਜਾਬੀ 'ਚ ਉਵੇਂ ਗੱਲ ਨਹੀਂ ਜਾ ਸਕਦੀ ਜਿਵੇਂ ਅਸੀਂ ਹਿੰਦੁਸਤਾਨੀ ਭਾਸ਼ਾ ਦੇ ਵਿੱਚ, ਜ਼ੁਬਾਨ ਦੇ ਵਿੱਚ ਜਿਹੜੀ ਹੈ ਗੱਲ ਕਰ ਸਕਦੇ ਹਾਂ।
ਜੀ।
ਦੂਜੀ ਗੱਲ ਮੈਂ ਹੁਣ ਨਾਲ ਹੀ ਕਰਦੇ ਹਾਂ, ਕਿਉਂਕਿ ਮੈਂ ਪਹਿਲੀ ਗੱਲ ਤਾਂ ਵੀ ਕਿਸੇ ਵੀ ਜਿਹੜੇ ਵੀ ਗਾਇਕ ਨੇ ਜਾਂ ਹੋਰਾਂ, ਮੈਂ ਕਿਸੇ ਦਾ ਜ਼ਾਤੀ ਤੌਰ 'ਤੇ ਵਿਰੋਧੀ ਨਹੀਂ ਕਿਸੇ ਦੀ, ਮੈਂ ਉਸ ਨੂੰ ਜਿਹੜੀ ਬੱਲੇ ਬੱਲੇ ਹੁੰਦੀ ਹੈ ਮੈਨੂੰ ਕੋਈ ਇਹਦੇ 'ਤੇ ਕੋਈ ਸਾੜਾ ਨਹੀਂ, ਕੋਈ ਮੈਨੂੰ ਜੈਲਸ ਨਹੀਂ, ਕਿਉਂਕਿ ਸਾਡੇ ਇਹ ਕਿਤੇ ਨਾ ਕਿਤੇ ਕੰਪੀਟੀਸ਼ਨ 'ਚ ਨਹੀਂ। ਪਰ ਜਦੋਂ ਸਾਨੂੰ ਇਹ ਲੱਗਦਾ ਕਿ ਜਦੋਂ ਚਰਚਾ ਹੀ ਇੰਟਲੈਕਚੁਅਲ ਹਲਕਿਆਂ ਦੇ ਵਿੱਚ ਵੀ ਇਹ ਚੱਲਦੀ ਹੈ, ਜਿੱਥੇ ਚਾਰ ਪੋਲੀਟੀਕਲ ਬੈ ਬੰਦੇ ਬੈਠੇ ਉੱਥੇ ਵੀ ਇਹ ਚਰਚਾ ਚੱਲਦੀ ਹੈ, ਫਿਰ ਇਹ ਹੁੰਦਾ ਵੀ ਇਹਨਾਂ ਦੀ ਕੋਈ ਕੰਟਰੀਬਿਊਸ਼ਨ ਤਾਂ ਹੈ ਨਹੀਂ, ਨਾ ਕੋਈ ਪੋਲੀਟੀਕਲ ਕੰਟਰੀਬਿਊਸ਼ਨ ਹੈ, ਨਾ ਕੋਈ ਇਕਨੋਮਿਕਲ ਕੰਟਰੀਬਿਊਸ਼ਨ ਹੈ, ਨਾ ਸੋਸ਼ਲ ਕੰਟਰੀਬਿਊਸ਼ਨ ਹੈ, ਵੀ ਸਿਰਫ ਆਹ ਇੱਕ ਬੱਲੇ ਬੱਲੇ ਹੈ, ਭਾਵੇਂ ਉਹ ਕੰਸਰਟ ਦਾ ਝਲਕਾਰਾ ਹੈ, ਭਾਵੇਂ ਕੋਈ ਜਿਹੜੀਆਂ ਨੇ ਉਹ ਹੋਰ ਜਿਹੜੀਆਂ ਗੱਲਾਂ ਨੇ।
ਹੂੰ
ਹੁਣ ਫਿਲਮਾਂ ਨੇ ਜਿਹੜੀਆਂ ਹਿੰਦੁਸਤਾਨੀ ਫਿਲਮਾਂ, ਸੰਤਾਲੀ ਦੇ ਵਿੱਚ ਬਟਵਾਰਾ ਹੁੰਦਾ, ਲਾਹੌਰ ਤੋਂ ਜਿਹੜਾ ਸਿਨੇਮਾ ਉਹ ਸਿੱਧਾ ਬੰਬੇ ਪਹੁੰਚਦਾ, ਅਤੇ ਬੰਬੇ ਦਾ ਸਿਨੇਮਾ ਡਿਵੈਲਪ ਹੀ ਜਿਹੜਾ ਤਕਸੀਮ ਤੋਂ ਬਾਅਦ ਹੋਇਆ, ਕਿਉਂਕਿ ਉਦੋਂ ਬਾਅਦ ਤਾਂ ਸਿਨੇਮਾ, ਉਦੋਂ ਪਹਿਲਾਂ ਤਾਂ ਮਦਰਾਸ ਜਾਂ ਕਲਕੱਤੇ ਦੇ ਵਿੱਚ ਸੀ, ਅਸਲ ਤਾਂ ਕਲਕੱਤਾ ਸੀਗਾ। ਅਤੇ ਹੁਣ ਉੱਥੇ ਤੁਸੀਂ ਦੇਖ ਲਓ ਮਿਊਜ਼ਿਕ ਦੇ ਫੀਲਡ ਦੇ ਵਿੱਚ ਹੋਰ ਕਿਹੜੀ ਹਿੰਦੀ ਦੀ ਹਿੰਦੁਸਤਾਨੀ ਫਿਲਮ ਹੈ ਜਿਹਦੇ 'ਚ ਪੰਜਾਬੀ ਟੱਚ ਦਾ ਗੀਤ ਨਾ ਹੋਵੇ ਜਾਂ ਇਹ ਇਹ ਗੱਲ ਜਿਹੜੀ ਹੈ ਨਾ ਹੋਵੇ।
ਹੂੰ
ਉਹਦਾ ਉਹਦੇ ਕਈ ਕਾਰਨ ਨੇ, ਉਹਨੂੰ ਆਪਾਂ ਇੰਨੀ ਛੇਤੀ ਉਹਦਾ ਇੱਦਾਂ ਹੀ ਨਿਬੇੜਾ ਜਿਹੜਾ ਹੈ ਨਹੀਂ ਕਰ ਸਕਦੇ ਵੀ ਤੁਹਾਡੀ ਉਹ ਚੀਜ਼ ਵਿਕਣੀ ਕਿੱਥੇ ਹੈ, ਤੁਹਾਡੀ ਮੰਡੀ ਕਿੱਥੇ ਪਈ ਹੈ, ਹਾਂਜੀ। ਅਤੇ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਜਿਹੜਾ ਤੁਸੀਂ ਇਹ ਕਹਿੰਦੇ ਹੋ ਕਿ ਜਿਹੜਾ ਇਹ ਫਨੋਮਨਾ ਹੈ ਜਿਹੜੀ ਇਸ ਪੀੜ੍ਹੀ ਦੇ ਗਾਇਕ ਨੇ, ਮੁਬਾਰਕ ਹੈ ਉਹਨਾਂ ਦੀ, ਬੱਲੇ ਬੱਲੇ ਹੁੰਦੀ ਹੈ, ਇਸ ਬਹਾਨੇ ਚਲੋ ਪੱਗਾਂ ਵਾਲੇ ਬੰਦੇ ਸਟੇਜ 'ਤੇ ਖੜ੍ਹ ਕੇ ਨੱਚਦੇ ਆ, ਸਾਰੀ ਗੱਲ ਉਹਨਾਂ ਨੂੰ। ਪਰ ਪੰਜਾਬ ਕਿੱਥੇ ਹੈ, ਗੱਲ ਇਹ ਹੈ ਉਹਨਾਂ ਦੀ ਗਾਇਕੀ ਦੇ ਵਿੱਚ ਵੀ punjab ਕਿੱਥੇ ਹੈ। ਅਤੇ punjab ਇੱਕ ਜਗ੍ਰਾਫੀਕਲ ਜਿਹੜੀਆਂ ਨਕਸ਼ੇ ਦੇ ਉੱਤੇ ਲਕੀਰਾਂ ਖਿੱਚੀਆਂ ਹੋਈਆਂ ਟੋਪੋ ਸ਼ੀਟ 'ਤੇ, ਉਹ ਤਾਂ punjab ਹੈ ਨਹੀਂ। ਹੁਣ ਜਦੋਂ ਅਸੀਂ ਬੱਲੇ ਬੱਲੇ ਕਰਦੇ ਹਾਂ ਫਿਰ ਅਸੀਂ ਕਹਿੰਦੇ ਹਾਂ punjab ਕੋਈ ਛੋਟਾ ਜਿਹਾ ਥੋੜ੍ਹੀ ਹੈ, punjab ਤਾਂ ਆਈਡੀਆ ਬਹੁਤ ਵੱਡਾ, punjab ਤਾਂ ਪਾਕਿਸਤਾਨ ਦੇ ਵਿੱਚ ਹੈ, ਇੱਥੇ ਹੈ, ਕੈਨੇਡਾ 'ਚ ਹੈ, ਅਮਰੀਕਾ 'ਚ ਹੈ, ਗਲੋਬ ਦੇ ਵਿੱਚ ਹੈ। ਪੰਜਾਬੀ ਭਾਸ਼ਾ ਦੀ ਜਦੋਂ ਅਸੀਂ ਬੱਲੇ ਬੱਲੇ ਕਰਦੇ ਹਾਂ, ਪਰ ਅਸਲੀਅਤ ਜਿਹੜੀ ਹੈ ਜਦੋਂ ਤੁਸੀਂ punjab ਦਾ ਇੱਕ ਛੋਟੇ ਤੋਂ ਛੋਟਾ ਯੂਨਿਟ, ਭਾਵੇਂ ਉਹ ਪਾਕਿਸਤਾਨ ਦਾ, ਭਾਵੇਂ ਇੱਕ ਆਪਾਂ ਪਿੰਡ ਨੂੰ ਮੰਨ ਲਓ, ਇੱਕ ਪਰਿਵਾਰ ਨੂੰ ਮੰਨ ਲਓ, ਉੱਥੇ ਪੰਜਾਬੀ ਕਿੱਥੇ ਖੜ੍ਹੀ ਹੈ, ਉੱਥੇ ਪੰਜਾਬੀ ਬੰਦਾ ਕਿੱਥੇ ਖੜ੍ਹਾ ਹੈ, ਉੱਥੇ ਪੰਜਾਬੀ ਦੀ ਰਹਿਤਲ ਕਿੱਥੇ ਖੜ੍ਹੀ ਹੈ, ਇਹ ਜਿਹੜੀਆਂ ਗੱਲਾਂ ਨੇ ਇਹ ਨਾਲ ਨਾਲ ਇਹ ਕੰਸਰਨ ਜਿਹੜਾ ਹੈ ਇਹ ਹੈ ਨਹੀਂ ਸਾਡੀ ਇਹ ਗਾਇਕੀ ਦੇ ਵਿੱਚ। ਜਦੋਂ ਪੈਰਲਲ ਆਪਾਂ ਸਮਾਨਾਂਤਰ ਜਾਂ ਸਰਬਾਂਗੀ ਜਦੋਂ ਆਪਾਂ ਕਹਿੰਦੇ ਹਾਂ, ਉਹ ਇੱਕ ਗਾਇਕੀ ਚੱਲਦੀ ਸੀ, ਭਾਵੇਂ ਉਹ ਲੈਫਟ ਵਾਲਿਆਂ ਦੀਆਂ ਦੇ ਸਕੁਐਡ ਸੀ, ਲੈਫਟ ਦੇ ਸਿੰਗਰ ਸੀ, ਭਾਵੇਂ ਸੰਤ ਰਾਮ ਉਦਾਸੀ ਸੀ, ਪਾਸ਼ ਸੀ, ਹੋਰ ਜਿਹੜੇ ਸੀਗੇ ਅਮੋਲਕ ਸਿੰਘ ਸੀ, ਅਤੇ ਉਦੋਂ ਪੈਰਲਲ ਇੱਕ ਗਾਇਕੀ ਦਾ ਹੁੰਦਾ ਸੀ। ਉਦੋਂ ਉਹਨਾਂ ਜਿਹੜੇ ਅਖਾੜੇ ਉਸ ਵੇਲੇ ਦੇ ਜਿਹੜੇ ਪੈਰਲਲ ਉਹਨਾਂ ਦੇ ਗਾਇਕ ਸੀ, ਭਾਵੇਂ ਮੁਹੰਮਦ ਸਦੀਕ ਹੋਵੇ, ਕੁਲਦੀਪ ਮਾਣਕ ਹੋਵੇ, ਹੋਰ ਹੋਣ ਉਸ ਤੋਂ ਪਹਿਲਾਂ ਦੇ, ਅਤੇ ਪਰ ਉਹਦੇ ਬਰਾਬਰ ਜਿਹੜੇ ਜਦੋਂ ਸੰਤ ਰਾਮ ਉਦਾਸੀ ਦੀ ਸਟੇਜ ਸੀ ਉਹਦੀ ਉੱਥੇ ਲੋਕ ਵੱਧ ਜਾਂਦੇ ਸੀ ਕਿਉਂਕਿ ਉਹਨਾਂ ਦੇ ਦੁੱਖ ਦਰਦ ਦੀ ਗੱਲ ਕਰਦੇ ਸੀ। ਅਤੇ ਇਸੇ ਤਰ੍ਹਾਂ ਜਦੋਂ ਸਰਕਾਰ ਦੇ ਡਰਾਮਾ ਸਕੁਐਡ ਸੀ, ਉਹਨਾਂ ਦੇ ਮੁਕਾਬਲੇ ਜਦੋਂ ਜੋਗਿੰਦਰ ਬਾਹਰਲਾ ਕਰਦਾ ਸੀਗਾ ਜਾਂ ਹੋਰ ਕਰਦੇ ਸੀ, ਉੱਥੇ ਲੋਕਾਂ ਦੀ ਜਿਹੜੀ ਸੀ ਇਕੱਠ ਜ਼ਿਆਦਾ ਮੇਲਿਆਂ ਦੇ ਵਿੱਚ ਵੀ ਹੁੰਦਾ ਸੀਗਾ।
ਹੂੰ
ਸੋ ਇਹ ਜਿਹੜਾ ਇਹਨੂੰ ਸਮਝਣਾ ਨਾ ਇੰਨਾ ਸੌਖਾ ਨਹੀਂ। ਅਤੇ ਜਿਹੜਾ ਹੁਣ ਜਦੋਂ ਆਪਾਂ ਮੀਡੀਆ 'ਚ ਹੋਰ ਈਵਨ ਜਿਹੜਾ ਨੈਸ਼ਨਲ ਮੀਡੀਆ, ਮੈਂ ਦੇਖਦਾ ਬਹੁਤ ਸਾਰੇ ਅੰਗਰੇਜ਼ੀ ਅਖਬਾਰਾਂ ਦੇ ਵਿੱਚ ਵੀ ਬੜੀਆਂ ਵੱਡੀਆਂ ਵੱਡੀਆਂ ਹੈਡਲਾਈਨਸ ਜਿਹੜੀਆਂ ਲੱਗੀਆਂ ਹੋਈਆਂ, ਅਤੇ ਉਹ ਤਾਂ ਉਹੀ ਇਲੂਜ਼ਨ ਹੈ ਜਿਹੜਾ ਇਲੂਜ਼ਨ ਉਹਨਾਂ ਕੋਲ ਹੈ। ਜਿਹੜੀ ਜਿਹੜੀ ਤੁਸੀਂ ਗੁਰਸ਼ਮਸ਼ੀਰ ਜੀ ਗੱਲ ਕੀਤੀ ਨਾ ਕਿ ਲੁਧਿਆਣੇ ਦੇ ਵਿੱਚ ਉਹਨਾਂ ਨੇ ਮੁਹੰਮਦ ਸਦੀਕ ਦੇ ਨਾਲ ਗਾਇਆ, ਮੁਹੰਮਦ ਸਦੀਕ ਦੇ ਨਾਲ ਗਾ ਸਕਦਾ, ਉਹਨੇ ਕੋਕ ਸਟੂਡੀਓ ਦੇ ਵਿੱਚ ਗੁਰਦਾਸ ਮਾਨ ਨਾਲ ਵੀ ਗਾਇਆ, ਗੁਰਦਾਸ ਮਾਨ ਦਾ ਪਹਿਲਾਂ ਤੋਂ ਗਾਇਆ ਹੋਇਆ ਗੀਤ ਹੀ ਉਹਨੇ ਦੁਬਾਰਾ ਗਾਇਆ, ਜਿਵੇਂ ਇੱਥੇ ਮਲਕਾ ਕੀਮਾ ਮਲਕੀ ਦੀ ਤੁਸੀਂ ਗੱਲ ਕਰਦੇ ਹੋ।
ਹੂੰ ਹੂੰ ਹੂੰ
ਇਹਦਾ ਮਤਲਬ ਉਹਨਾਂ ਦੇ ਅੰਦਰ ਕਿਤੇ ਨਾ ਕਿਤੇ ਇਹ ਗੱਲ ਤਾਂ ਪਈ ਹੈ ਨਾ ਵੀ ਲੋਕ ਮਨ ਦੇ ਅੰਦਰ ਕਿਹੜੀ ਚੀਜ਼ ਵਸੀ ਹੋਈ ਹੈ।
ਹੂੰ
ਕੀਮਾ ਮਲਕੀ ਅਜੇ ਵੀ ਲੋਕ ਮਨ ਦੇ ਅੰਦਰ ਵਸਿਆ ਹੋਇਆ, ਤਾਂ ਕਿਤੇ ਨਾ ਕਿਤੇ ਉਹ ਗੱਲ ਪਈ ਹੈ। ਅਤੇ ਹੁਣ ਇਹ ਹੈ ਕਿ ਨਾਲ ਫਿਰ ਜਿਹੜੀਆਂ ਬਾਕੀ ਗੱਲਾਂ ਨੇ ਇੱਕ ਗੱਲ ਚਲਾਉਣ ਵਾਸਤੇ ਕਿ ਦੇਖੋ ਜੀ ਉਹ ਇੰਨਾ ਆਨਰ ਦਿੱਤਾ, ਉਹਦੇ ਮੂਹਰੇ ਮੱਥਾ ਟੇਕਿਆ ਮੁਹੰਮਦ ਸਦੀਕ ਨੂੰ, ਇਹ ਇਹ ਸਾਰਾ ਇੱਕ ਜਿਹੜਾ ਸ਼ੋਅ ਜਿਹੜਾ ਹੁੰਦਾ। ਤੁਸੀਂ ਆਪਣੀ ਗਾਇਕੀ ਦੇ ਬਲਬੂਤੇ ਤੁਸੀਂ ਜਿਹੜੀ ਗੱਲ ਕਰੋ, ਤੁਸੀਂ ਸਟੇਜ 'ਤੇ ਸਟੇਜਾਂ 'ਤੇ ਤੁਹਾਨੂੰ ਇਹ ਕਰਨ ਦੀ ਕੀ ਜ਼ਰੂਰਤ ਹੈ?
ਜੀ। ਪਰ ਤੁਸੀਂ ਜਿਵੇਂ ਕਹਿ ਰਹੇ ਹੋ ਵੀ ਮਤਲਬ ਕਿ ਇਹਨਾਂ ਦੀ ਕੰਟਰੀਬਿਊਸ਼ਨ ਨੂੰ ਲੈ ਕੇ ਵੀ ਤੁਹਾਡਾ ਇਹ ਹੈ ਵੀ ਇਹ ਗਾਇਕੀ ਦੇ ਸਿਰ 'ਤੇ ਨਹੀਂ ਜ਼ੁਬਾਨ ਬਚਿਆ ਕਰਦੀ ਜਾਂ ਉਹਦੇ 'ਤੇ ਨਹੀਂ ਖੜ੍ਹੀ ਹੁੰਦੀ, ਪਰ ਆਪਾਂ ਇਹ ਵੀ ਇੱਕ ਪੱਖ ਦੂਜਾ ਵੀ ਆ ਰਿਹਾ ਕਿ ਜਦੋਂ ਇੱਕ ਗਲੋਬਲ ਲੈਵਲ ਦੀ ਇੱਕ ਫਿਗਰ ਬਣ ਚੁੱਕਿਆ ਇੱਕ ਪੰਜਾਬੀ ਦਾ ਗਾਇਕ, ਅਤੇ ਜਦੋਂ ਉਹ ਮਲਕੀ ਕੀਮਾ ਗਾਉਂਦਾ ਜਾਂ ਮੁਹੰਮਦ ਸਦੀਕ ਵਰਗਾ ਜਿਹੜਾ ਲੋਕ ਕਲਾਕਾਰ ਹੈ ਉਸ ਨੂੰ ਜਦੋਂ ਆਪਣੀ ਸਟੇਜ ਦੇ ਨਾਲ ਖੜ੍ਹਾ ਕਰਦਾ ਜਾਂ ਸਨਮਾਨ ਦਿੰਦਾ, ਉਹਦੇ ਨਾਲ ਇੱਕ ਗੱਲ ਲਾਰਜਰ ਫਰੇਮ 'ਚ ਵੀ ਜਾਂਦੀ ਹੈ ਕਿ ਹਾਂ ਬਈ ਇਹ ਇੱਕ ਮਲਕੀ ਕੀਮਾ, ਇੱਕ ਇੱਕ ਸਾਡਾ ਜਿਹੜਾ ਫੋਕ ਹੈ ਉਹ ਵੀ ਜਾਂਦਾ ਅਤੇ ਦੂਜਾ ਜਿਹੜਾ ਸਾਡਾ ਲੋਕ ਕਲਾਕਾਰ ਹੈ ਉਹ ਵੀ ਜਾਂਦਾ। ਤੁਸੀਂ ਇਸ ਪੱਖ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਉਹ ਗੱਲ ਤੁਹਾਡੀ ਠੀਕ ਹੈ, ਪਰ ਮੁਹੰਮਦ ਸਦੀਕ ਹੁਣ ਤਾਂ ਪੋਲੀਟੀਕਲ ਬੰਦਾ ਹੈ, ਹੁਣ ਉਹ ਕਿੱਥੇ ਹੈ?
ਹੂੰ
ਹੁਣ ਉਹ ਠੀਕ ਹੈ, ਭਾਵੇਂ ਅਜੇ ਗਾ ਲੈਂਦਾ, ਉਹ ਇੱਕ ਗੱਲ ਹੈ, ਪਰ ਹੁਣ ਉਹ ਇੱਕ ਉੱਦਾਂ ਗਾਇਕ ਦੇ ਤੌਰ 'ਤੇ ਨਹੀਂ ਉਹਨੂੰ ਲੋਕ ਜਾਣਦੇ, ਉਹਨੂੰ ਇੱਕ ਐਮ ਪੀ ਦੇ ਤੌਰ 'ਤੇ ਜਾਣਦੇ ਆ, ਇੱਕ ਸਾਬਕਾ ਐਮ ਐਲ ਏ ਦੇ ਤੌਰ 'ਤੇ ਜਾਣਦੇ ਆ, ਹੈ ਜੀ।
ਹੂੰ
ਅਤੇ ਹੁਣ ਉਹਦਾ ਉਹਦਾ ਰੁਤਬਾ ਵੀ ਜਿਹੜਾ ਮੁਹੰਮਦ ਸਦੀਕ ਦਾ ਹੁਣ ਉਹ ਨਹੀਂ ਜਿਹੜਾ ਮੁਹੰਮਦ ਸਦੀਕ ਦਾ ਜਦੋਂ ਉਹਨੇ ਰਣਜੀਤ ਕੌਰ ਨਾਲ ਆਪਣੇ ਅਖਾੜੇ ਲਾਏ ਦੁਗਾਣਾ ਗਾਇਕੀ ਦੇ, ਹੁਣ ਉਹ ਗੱਲ ਜਿਹੜੀ ਹੈ ਉਹ ਨਹੀਂ ਹੈ।
ਜੀ। ਤਾਂ ਤੁਸੀਂ ਜਿਵੇਂ ਰਾਹਤ ਇੰਦੌਰੀ ਦੇ ਸ਼ੇਰ ਦਾ ਜ਼ਿਕਰ ਕੀਤਾ ਤਾਂ ਤੁਸੀਂ ਕਿਹਾ ਕਿ punjab ਦਾ ਫੀਨੋਮਨਾ ਬਹੁਤ ਵੱਡਾ ਹੈ, ਤਾਂ ਜਦੋਂ diljit dosanjh ਦਾ concert ਚੱਲਦਾ ਤਾਂ ਉਹਦੇ ਵਿੱਚ ਇੱਕ ਧੁਨ ਚੱਲਦੀ ਹੈ, ਉਹ ਧੁਨ ਕਹਿੰਦੀ ਹੈ ਮੈਂ ਹੂੰ punjab, ਮੈਂ ਹੂੰ punjab ਜਿਹੜਾ ਹੈ ਕਿ ਉਹ ਚਲੋ ਉਹ ਆਇਆ ਤਾਂ ਉਹ ਜਿਹੜੀ ਚਮਕੀਲਾ ਫਿਲਮ ਦੇ ਵਿੱਚ ਗੀਤ ਪਾਇਆ ਗਿਆ ਸੀਗਾ, ਉਹਦੇ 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 ਗੀਤ ਚੋਂ ਆਇਆ ਉਹ ਉਹ ਮੈਂ ਹੂੰ punjab 'ਤੇ ਕਾਫੀ ਰੌਲਾ ਵੀ ਪਿਆ। ਉਹਨਾਂ ਨੇ ਆਪਣੇ ਕਨਸਰਟਸ ਦੇ ਵਿੱਚ ਬੋਲਿਆ ਵੀ ਹੈ। ਉਹ ਕਹਿੰਦੇ ਨੇ ਵੀ ਦਲ diljit dosanjh 'ਤੇ ਇਲਜ਼ਾਮ ਜਦੋਂ ਲੱਗਦਾ ਜਾਂ ਟਰੋਲ ਹੁੰਦੀ ਹੈ ਉਹਨਾਂ ਦੀ ਕਿ ਤੁਸੀਂ ਜੀ ਇੰਡੀਆ ਨਹੀਂ ਬੋਲਦੇ, ਤੁਸੀਂ punjab ਬੋਲਦੇ ਹੋ। ਉਹ ਫਿਰ ਉਹਦੇ ਵਿੱਚ ਤਿਰੰਗਾ ਝੰਡਾ ਮੋਢੇ 'ਤੇ ਲੈ ਕੇ ਕਹਿੰਦੇ ਨੇ ਵੀ ਵੀ ਮੇਰਾ ਆਪਣਾ ਜਿਹੜੀ ਮੇਰੀ ਮਾਂ ਦੀ ਬੋਲੀ ਆ ਉਹ ਪੰਜਾਬੀ ਆ, ਜਿਹੜਾ ਮੈਂ ਪਹਿਲਾ ਸ਼ਬਦ ਸਿੱਖਿਆ ਪੰਜਾਬੀ ਹੈ, ਮੈਂ ਤਾਂ ਪੰਜਾਬੀ ਬੋਲਦਾ। ਤਾਂ ਇਹ ਜਿਹੜਾ ਸਾਰਾ ਇੱਕ ਲੈਂਗੁਏਜ ਐਕਟਿਵਿਜ਼ਮ ਕਿਤੇ ਨਾ ਕਿਤੇ ਲੱਗਦਾ, ਇਹਦੀ ਤੁਸੀਂ ਕਿੰਨੀ ਕੁ ਸਾਰਥਕਤਾ ਮੰਨਦੇ ਹੋ, ਜਾਂ ਇਹ ਜਿਹੜਾ ਸਾਰਾ ਇਹ ਇਹ ਜਾਂ ਫਿਰ ਇਹ ਕੰਪਲਸ਼ਨ ਹੈ ਜਾਂ ਕੋਈ ਡਰਾਮਾ ਹੈ?
ਨਹੀਂ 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 ਮੈਂ ਮੈਂ ਇੱਦਾਂ ਨਹੀਂ, ਮੈਂ ਇਹ ਵੀ ਨਹੀਂ ਕਹਿੰਦਾ।
ਹੂੰ
ਮੈਂ ਪਹਿਲਾਂ ਗੱਲ ਕਰ ਚੁੱਕਿਆ ਵੈਸੇ ਵੀ ਜਦੋਂ ਕਈ ਵਾਰ ਗੱਲਾਂ ਅਸੀਂ ਵਿਖਾਵੇ ਦੇ ਤੌਰ 'ਤੇ ਕਰਦੇ ਹਾਂ, ਕਈ ਵਾਰੀ ਕਰਨੀਆਂ ਪੈਂਦੀਆਂ ਨੇ।
ਜੀ ਹੂੰ ਹੂੰ
ਹੁਣ ਸਾਡੇ ਵਿਆਹ ਸ਼ਾਦੀਆਂ ਦੇ ਵਿੱਚ ਵੀ ਕਈ ਸ਼ਗਨ, ਕਈ ਰਸਮਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਵਿਖਾਵੇ ਦੇ ਤੌਰ 'ਤੇ ਹੁੰਦੀਆਂ, ਉਹਦਾ ਨਾ ਕੋਈ ਵਿਆਹ ਨਾਲ ਸੰਬੰਧ ਹੁੰਦਾ, ਨਾ ਰਿਸ਼ਤੇ ਨਾਲ ਸੰਬੰਧ ਹੁੰਦਾ ਹੈ ਜੀ।
ਜੀ
ਇੱਦਾਂ ਦੀਆਂ ਗੱਲਾਂ ਚਲੋ ਆਪਾਂ, ਮੈਂ ਇਹਨੂੰ ਨੈਗੇਟਿਵ ਨਹੀਂ ਗੱਲ ਨੂੰ ਉੱਦਾਂ ਨਹੀਂ ਲੈਂਦਾ, ਅਤੇ ਪਰ ਮੈਂ ਕਹਿੰਦਾ ਵੀ ਜਿਹੜਾ ਕੋਈ ਸਲੋਗਨ ਹੈ, ਜਿਹੜਾ ਕੋਈ ਨਾਅਰਾ ਹੈ, ਕਈ ਵਾਰੀ ਜ਼ਰੂਰੀ ਨਹੀਂ ਵੀ ਕਿ ਉਹ ਸਿੰਗਰ ਨੇ ਆਪ ਘੜਿਆ ਹੋਵੇ ਜਾਂ ਉਹਦੇ ਵੱਲੋਂ ਆਇਆ ਹੋਵੇ।
ਹੂੰ ਹੂੰ
ਉਹਨੂੰ ਕੌਣ ਪ੍ਰਮੋਟ ਕਰਦਾ, ਕਿਹੜੀਆਂ ਕੰਪਨੀਆਂ ਕਰਦੀਆਂ, ਉਹ ਕਿੱਥੋਂ ਦਾ। ਹੁਣ ਮੈਨੂੰ ਤਾਂ ਮੈਂ ਹੂੰ punjab 'ਤੇ ਵੀ ਜਿਹੜਾ ਹੈ ਉਹ ਹਿੰਦੀ 'ਚ ਕਿਉਂ ਬੋਲਦਾ ਮੈਂ ਹੂੰ punjab, ਮੈਂ ਹਾਂ punjab ਕਿਉਂ ਨਹੀਂ ਕਹਿੰਦਾ, ਜਾਂ ਮੈਂ ਹਾਂ punjab ਕਿਉਂ ਨਹੀਂ ਕਹਿੰਦਾ, ਠੀਕ ਹੈ ਕਿ ਨਹੀਂ?
ਹੂੰ
ਜੇ ਦੂਜੇ ਪਾਸੇ ਉਹਦੇ ਵਿਰੋਧੀ ਇਹ ਕਹਿੰਦੇ ਵੀ ਉਹ ਇੰਡੀਆ ਦੀ ਗੱਲ ਕਿਉਂ ਨਹੀਂ ਕਰਦਾ, ਚਲੋ ਉਹ ਦੇਖੋ ਇੰਡੀਆ ਉਹ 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 ਐਂਗਲ ਲੈਂਦੇ ਆ ਪੋਲੀਟੀਕਲ, ਅਤੇ ਕਿਉਂਕਿ ਸੱਭਿਆਚਾਰਕ ਤੌਰ 'ਤੇ ਤਾਂ ਇੰਡੀਆ ਕਿਤੇ ਹੈ ਨਹੀਂ, ਠੀਕ ਹੈ ਕਿ ਨਹੀਂ, ਅਤੇ ਨਾ ਹੀ ਕਦੇ ਰਿਹਾ।
ਹੂੰ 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 ਹੂੰ
ਅਤੇ ਜੇ ਉਹ punjab ਕਹਿੰਦਾ ਅਤੇ ਕੋਈ ਗੁਜਰਾਤ ਕਹਿੰਦਾ, ਕੋਈ ਬੰਗਾਲ ਕਹਿੰਦਾ, ਇਹ ਬਿਲਕੁਲ ਗੱਲ ਸਹੀ ਹੈ। ਜਿਹੜੀ ਰਵਿੰਦਰਨਾਥ ਟੈਗੋਰ ਨੇ ਜਿਹੜੀ ਪ੍ਰਾਰਥਨਾ ਲਿਖੀ ਹੈ ਹੁਣ ਵੀ ਗਾਈ ਜਾਂਦੀ ਹੈ, ਅਤੇ ਉਹਨੇ ਇਕੱਲੇ ਇਕੱਲੇ ਇਲਾਕੇ ਨੂੰ ਉਹਦੇ 'ਚ ਡਿਗਨੀਫਾਈ ਕੀਤਾ, ਇਕੱਲੇ ਇਕੱਲੇ ਇਲਾਕੇ ਦਾ ਨਾਂ ਲਿਆ, ਅਤੇ ਠੀਕ ਹੈ ਕਿ ਨਹੀਂ?
ਹੂੰ ਤੇ ਤੁਹਾਨੂੰ ਲੱਗਦਾ ਵੀ ਰਵਿੰਦਰਨਾਥ ਟੈਗੋਰ ਨੇ ਵੀ ਇੱਕ ਜਿਹੜਾ ਕਲਚਰਲ ਇੰਡੀਆ ਜਾਂ ਕਲਚਰਲ ਜਿਹੜੇ ਖਿੱਤੇ ਨੇ ਉਹਨੂੰ ਡਿਫਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ?
ਨਹੀਂ, ਬਿਲਕੁਲ ਉਹ ਉਹ ਗੱਲ ਹੀ ਉਹ ਉਹਦੀ ਤਾਂ ਚੱਲੀ ਹੈ, ਨਹੀਂ ਚੱਲਣੀ ਨਹੀਂ ਸੀ।
ਹੂੰ
ਗੱਲ ਤਾਂ ਇਹ ਨਾ ਜੀ। ਅਤੇ ਉਹ ਦੇਖੋ ਉਹਦੇ 'ਚ ਜਿਹੜਾ ਭਾਰਤ ਜਿਹੜੀ ਗੱਲ ਹੈ ਉਹ ਬਿਲਕੁਲ ਗੌਣ ਸਥਾਨ 'ਤੇ ਹੈ, ਹੈ ਨਾ, ਭਾਵੇਂ ਸ਼ੁਰੂ 'ਚ ਆਉਂਦੇ ਆ, ਪਰ ਉਹਦੇ 'ਚ ਜਦੋਂ ਜਦੋਂ ਗੱਲ ਵੱਡੀ Punjab ਦੀ, ਵਿੰਧਿਆਚਲ ਦੀ, ਇੱਦਾਂ ਜਦੋਂ ਮਰਾਠਵਾੜੇ ਦੀ ਹੋਰ ਉਹ ਗੱਲ ਕਰਦਾ, ਉਹ ਪ੍ਰੋਪਰ ਉਹ ਉਹਨਾਂ ਨੂੰ ਰੈਕਗਨੀਸ਼ਨ ਹੈ। ਚਲੋ ਆਪਾਂ ਉਸ ਪਾਸੇ ਇਹ ਗੱਲ ਨਹੀਂ ਲੈ ਕੇ ਜਾਂਦੇ ਆਪਾਂ।
ਹੂੰ
ਮੈਂ ਤਾਂ ਇਹ ਕਹਿਣਾ ਵੀ ਜਦੋਂ ਜਿਹੜੇ ਵੱਡੇ ਕੰਸਰਟ ਨੇ ਉਹਨਾਂ ਨੂੰ ਮੌਜ ਮੇਲੇ ਦੇ ਰੂਪ 'ਚ ਹੀ ਵੇਖਿਆ ਜਾਣਾ ਚਾਹੀਦਾ, ਸੱਭਿਆਚਾਰਕ ਤੌਰ 'ਤੇ ਉਹਦਾ ਕੋਈ ਬਹੁਤੀ ਵੱਡੀ ਕੰਟਰੀਬਿਊਸ਼ਨ ਹੁੰਦੀ ਨਹੀਂ, ਕਿਉਂਕਿ ਉਹਦੇ 'ਚ ਮੈਂ ਮੈਂ ਤੁਹਾਨੂੰ ਦੱਸਦਾ, ਉਹਦੇ 'ਚ ਇੱਕ ਨਾ ਸਾਡੇ ਸਾਡਾ ਸੁਭਾਅ ਹੈ ਪੰਜਾਬੀਆਂ ਦਾ ਵੀ ਅਸੀਂ ਸਾਡੇ ਇੱਕ ਗੱਲ ਸੁਭਾਅ 'ਚ ਹੈ ਵੀ ਤੁਸੀਂ ਜਦੋਂ ਅਸੀਂ ਛੋਟੇ ਸੀ ਲੋਕ ਫਿਲਮਾਂ ਦੇਖਦੇ, ਤੁਸੀਂ ਉਹ ਫਿਲਮ ਦੇਖੀ ਹੈ?
ਜੀ
ਮੈਂ ਤਾਂ ਦੇਖੀ ਨਹੀਂ।
ਹੂੰ
ਫਿਰ ਤੂੰ ਕੀ ਦੇਖਿਆ, ਹੈ ਨਾ?
ਹੂੰ
ਅਤੇ ਹੁਣ ਕ੍ਰਿਕਟ ਦੇ ਮੈਚ ਹੁੰਦੇ ਆ ਫਰਜ਼ ਕੀਤਾ, ਅਤੇ ਕ੍ਰਿਕਟ ਦਾ ਮੈਚ ਤਾਂ ਟੀ ਵੀ 'ਤੇ ਕਿੰਨਾ ਉਦੋਂ ਸੌ ਗੁਣਾ ਵਧੀਆ ਦਿਸਦਾ ਹੈ ਜੀ।
ਹੂੰ ਹੂੰ
ਤੁਹਾਨੂੰ ਕਲੋਜ਼ ਕਰਕੇ ਦਿਖਾ ਦਿੰਦੇ ਆ, ਤੁਹਾਨੂੰ ਸਲੋ ਮੋਸ਼ਨ ਕਰਕੇ ਵੀ ਦਿਖਾ ਦਿੰਦੇ ਆ, ਹੈ ਨਾ ਜੀ, ਅਤੇ ਰੀਪਲੇ ਕਰਕੇ ਵੀ ਦਿਖਾ ਦਿੰਦੇ ਆ।
ਹੂੰ
ਅਤੇ ਪਰ ਜਿਹੜੇ ਲੋਕ ਦੇਖਣ ਜਾਂਦੇ ਆ, ਕਿੰਨੀਆਂ ਟਿਕਟਾਂ ਖਰਚ ਕੇ ਖਚਾ ਖਚ ਉੱਥੇ ਖੜ੍ਹਦੇ ਆ। ਇਹ ਜਿਹੜਾ ਨਾ ਜੀ ਸਾਡੇ ਸਾਡਾ ਜਿਹੜਾ ਪੀਅਰ ਪ੍ਰੈਸ਼ਰ ਜਿਹਨੂੰ ਆਪਾਂ ਕਹਿੰਦੇ ਆ, ਇਹ ਇੱਦਾਂ ਦਾ, ਖਾਸ ਕਰਕੇ ਜਿਹੜੇ ਯੰਗਸਟਰ ਨੇ ਉਹ ਇਹਦੇ ਜ਼ਿਆਦਾ ਆਉਂਦੇ ਆ।
ਜੀ
ਹੁਣ ਉੱਥੇ ਉਹ ਗੀਤ ਸੁਣਨ ਥੋੜ੍ਹੀ ਜਾਂਦੇ ਆ, diljit dosanjh ਨੂੰ ਸੁਣਨ ਥੋੜ੍ਹੀ ਜਾਂਦੇ ਆ, ਉਹ ਤਾਂ ਮੇਲਾ ਮੇਲੇ 'ਚ ਜਾਂਦੇ ਆ, ਮੌਜ ਮੇਲਾ ਕਰਨ, ਉੱਥੇ ਡਰਿੰਕ ਕਰਕੇ ਹਲਾ ਓਏ ਹਲਾ ਓਏ ਕਰਨ, ਰੰਗ ਬਰੰਗੀਆਂ ਰੋਸ਼ਨੀਆਂ 'ਚ ਵੀ ਸਾਡੀ ਕਿਤੇ ਫੋਟੋ ਆਉਂਦੀ ਹੈ ਕਿ ਨਹੀਂ। ਫਿਰ ਬਾਅਦ 'ਚ ਇਹ ਇਹ ਇੱਦਾਂ ਦੀਆਂ ਗੱਲਾਂ।
ਹੂੰ
ਜੇ ਇਹ ਜਿਹੜੀ ਗੱਲ ਹੁੰਦੀ, ਤੁਸੀਂ ਪਹਿਲਾਂ ਸ਼ੁਰੂ 'ਚ ਗੱਲ ਜਦੋਂ ਤੁਸੀਂ ਇਹ ਭੂਮਿਕਾ ਬੰਨ੍ਹ ਰਹੇ ਸੀ, ਤੁਸੀਂ ਦੱਸਿਆ ਵੀ ਕਿਸਾਨ ਅੰਦੋਲਨ ਦੇ ਵਿੱਚ ਵੀ ਇਹਨਾਂ ਗਾਇਕਾਂ ਨੇ ਆਪਣੀ ਜਾ ਕੇ ਐਂਟਰੀ ਕੀਤੀ, ਉੱਥੇ ਜਾ ਕੇ ਦੱਸਿਆ ਵੀ ਅਸੀਂ ਤੁਹਾਡੇ ਨਾਲ ਆ, punjab ਦੇ ਨਾਲ ਆ।
ਹੂੰ
ਚੰਗੀ ਗੱਲ ਹੈ ਜੇ ਜੇ ਸਾਰੀਆਂ ਜਿਹੜੀਆਂ ਧਿਰਾਂ ਨੇ ਖੜ੍ਹਦੀਆਂ ਕਿਸਾਨੀ ਦੇ ਨਾਲ, ਪੀਸ ਐਂਟਰੀ ਦੇ ਨਾਲ, ਅੱਛੀ ਗੱਲ ਹੈ, ਅੱਛਾ ਸੁਨੇਹਾ ਹੈ।
ਹੂੰ
ਪਰ ਗੱਲ ਫਿਰ ਉੱਥੇ ਹੀ ਦੁਬਾਰਾ ਆ ਜਾਂਦੀ ਹੈ ਵੀ ਤੁਸੀਂ ਪੋਲੀਟੀਕਲੀ ਕਿੱਥੇ ਸਟਰੋਂਗ ਕਰ ਰਹੇ ਹੋ punjab ਨੂੰ, ਕਿਉਂਕਿ ਜਿਹਦੀ ਸਭ ਤੋਂ ਵੱਧ ਜ਼ਰੂਰਤ ਹੈ।
ਹੂੰ
ਕਦੇ ਵੀ ਦੇਖੋ ਕਲਚਰ ਨੂੰ ਸਮਾਜ ਨਾਲੋਂ, ਰਾਜਨੀਤੀ ਨਾਲੋਂ ਤੋੜ ਕੇ ਨਹੀਂ ਦੇਖਿਆ ਜਾ ਸਕਦਾ। ਠੀਕ ਆ, ਕਲਚਰ ਦੀਆਂ, ਸੱਭਿਆਚਾਰ ਦੀਆਂ ਜੜ੍ਹਾਂ ਕਿਤੇ ਹੋਰ ਪਈਆਂ ਹੁੰਦੀਆਂ, ਰਾਜਨੀਤੀ ਉਹ 'ਚੋਂ ਕਿੰਨਾ ਕੁ ਖੱਟ ਸਕਦੀ ਆ, ਜਾਂ ਉਹਦੀ ਸੱਭਿਆਚਾਰ ਦੀ ਆਪਣੀ ਕੀ ਰਾਜਨੀਤੀ ਆ। ਹੁਣ ਦੇਖੋ ਕੀ ਲੋੜ ਆ ਦੁਨੀਆ ਦੇ ਵਿੱਚ ਜਿੱਥੇ ਵੀ ਇਨਕਲਾਬ ਆਏ, ਰਾਜ ਪਲਟੇ ਹੋਏ, ਕੁਛ ਵੀ ਹੋਇਆ, ਉਹਨਾਂ ਕੌਮਾਂ ਨੇ ਆਪਣੇ ਗੀਤ ਸਿਰਜੇ, ਉਹਨਾਂ ਕੌਮਾਂ ਨੇ ਆਪਣੇ ਗੀਤ ਜਿਹੜੇ ਗਾਏ। ਇੱਕ ਲੈਨਨ ਦੀ ਕੋਟ ਜਿਹੜੀ ਬੜੀ ਵਧੀਆ ਅਕਸਰ ਕਹਿੰਦਾ ਹੁੰਦਾ, ਉਹ ਕਹਿੰਦੇ ਵੀ ਤੁਸੀਂ ਮੈਨੂੰ ਇਹ ਦੱਸ ਦਿਓ ਵੀ ਤੁਹਾਡੇ ਨੌਜਵਾਨਾਂ ਦੀ ਜ਼ੁਬਾਨ 'ਤੇ, ਮੂੰਹ 'ਤੇ ਬੋਲ ਕਿਹੋ ਜਿਹੇ ਨੇ, ਗੀਤ ਕਿਹੋ ਜਿਹੇ ਨੇ।
ਹੂੰ
ਉਹਨਾਂ ਨੇ ਗੀਤ ਸ਼ਬਦ ਜਿਹੜਾ ਹੈ ਉਹਦੇ 'ਚ ਵਰਤਿਆ ਨਾ, ਅਤੇ ਵੀ ਮੈਂ ਤੁਹਾਨੂੰ ਭਵਿੱਖ ਦੱਸ ਦੂੰਗਾ ਤੁਹਾਡੇ ਦੇਸ਼ ਦਾ।
ਹੂੰ
ਮਤਲਬ ਕਿ ਇੱਥੋਂ ਤੱਕ ਜਿਹੜੀਆਂ ਉਹ ਇਸ ਨੂੰ ਸੱਭਿਆਚਾਰ ਦੀ ਜਿਹੜੀ ਗੱਲ ਹੈ ਉਹਨੂੰ ਇੰਨੀ ਮਾਨਤਾ, ਇੰਨੀ ਤਰਜੀਹ ਦਿੱਤੀ ਗਈ ਹੈ।
ਹੂੰ
ਪਰ ਹੁਣ ਕੀ ਇੱਕ, ਦੋ, ਚਾਰ, ਪੰਜ, ਦਸ ਕੰਸਰਟ ਹੋ ਗਏ, ਹੁਣ ਇਹ ਤੋਂ ਬਾਅਦ ਕੀ ਹੋਏਗਾ?
ਇਹ ਹੋਰਨਾਂ ਨੇ ਵੀ ਕੀਤੇ ਆ ਪਹਿਲਾਂ, ਹਾਂਜੀ, ਪਰ ਕੀ ਉਹਦੇ ਅੰਦਰ ਕਿਤੇ ਕੋਈ ਮੈਸੇਜ ਹੈ ਜਾਂ ਉਹਦੇ 'ਚ ਕਿਤੇ ਗੀਤ ਹੈ?
ਹੂੰ ਹੂੰ
ਪਹਿਲੀ ਗੱਲ ਤਾਂ ਇਹ ਹੈ, ਮੈਨੂੰ ਤਾਂ ਇਹ ਵੀ ਨਹੀਂ ਲੱਗਦਾ।
ਹੂੰ
ਮੈਂ ਤੁਹਾਨੂੰ ਪੰਜਾਹ ਸਿੰਗਰਾਂ ਦੇ ਗਾਏ ਹੋਏ, ਸੌ ਰਾਈਟਰਾਂ ਦੇ ਲਿਖੇ ਹੋਏ ਗੀਤਾਂ ਦੇ ਬੋਲ ਹੁਣ ਵੀ ਸੁਣਾ ਸਕਦਾ।
ਨਹੀਂ, ਤੁਹਾਨੂੰ ਕੀ ਲੱਗਦਾ ਫਿਰ ਉਹਦੇ 'ਚ ਕੀ ਹੈ ਜੇ ਗੀਤ ਨਹੀਂ ਹੈ?
ਮਿਊਜ਼ਿਕ ਹੈ, ਰੌਲਾ ਹੈ, ਹਾਂਜੀ।
ਹੂੰ ਹੂੰ
ਅਤੇ ਉਹ ਹੈ ਵੀ ਅੱਜ ਕੱਲ੍ਹ ਦੀ ਜਿਹੜੀ ਸਾਡੀ ਪਨੀਰੀ ਆ, ਸਾਡੀ ਪੀੜ੍ਹੀ ਹੈ, ਜਿਹੜੇ ਉੱਥੇ ਜਾਂਦੇ ਆ, ਫਿਰ ਨਾਲ ਪਿਓ ਵੀ ਤੁਰ ਪੈਂਦਾ, ਮਾਂ ਵੀ ਤੁਰ ਪੈਂਦੀ ਹੈ, ਭੈਣ ਭਰਾ ਵੀ ਤੁਰ ਪੈਂਦੇ ਆ, ਅਤੇ ਉੱਥੇ ਜਲੀਲ ਹੁੰਦੇ ਆ, ਹੋਰ ਆ। ਪਰ ਇਹ ਵੀ ਮੋਹਰ ਲਵਾ ਲਿਆਉਂਦੇ ਆ ਵੀ ਹਾਂ ਅਸੀਂ ਜਾਇਆ, ਦੂਜੇ ਦਿਨ ਫੋਨ 'ਤੇ ਕਹਿਣ ਜੋਗੇ ਹੁੰਦੇ ਆ ਵੀ ਹਾਂ ਮੈਂ ਗਿਆ ਸੀ ਜੀ, ਮੈਂ ਤਾਂ ਸੁਣਿਆ ਉੱਥੇ, ਮੈਂ ਆਪ ਗਿਆ ਉੱਥੇ, ਮੈਂ ਫਲਾਨੇ ਬਲੋਕ 'ਚ ਬੈਠਾ ਸੀ, ਮੈਂ ਮੂਹਰੇ, ਮੈਨੂੰ ਤਾਂ ਗੈਲਰੀ 'ਚ ਜਗ੍ਹਾ ਮਿਲ ਗਈ ਜੀ, ਹੋਰ ਆ। ਆਹ ਗੱਲਾਂ ਬਾਤਾਂ ਹੁੰਦੀਆਂ। ਉਹ ਤੋਂ ਬਾਅਦ ਇੱਕ ਬੰਦਾ ਮੈਨੂੰ ਦੱਸ ਦੇ ਵੀ ਉਹਨੇ ਗਾਇਆ ਕੀ।
ਤਾਂ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਲੋਕ ਉੱਥੇ ਜਾਂਦੇ ਨੇ ਉਹ ਇੱਕ ਸਟੇਟਸ ਸਿੰਬਲ ਬਣਾਉਣ ਜਾਂਦੇ ਨੇ ਮਹਿਜ਼?
ਨਹੀਂ, ਬਿਲਕੁਲ, ਮੈਂ ਮੈਂ ਪੀਅਰ ਪੀਅਰ ਪ੍ਰੈਸ਼ਰ ਸ਼ਬਦ ਵਰਤਿਆ ਸੀ, ਉਹਦੇ 'ਚ ਸਟੇਟਸ ਕਿੰਨਾ ਕੁ ਹੈ ਨਹੀਂ ਹੈ ਉਹ ਅਲੱਗ ਗੱਲ ਹੈ।
ਹੂੰ
ਅਤੇ ਪਰ ਇਹ ਵੀ ਉਹ ਜਿਵੇਂ ਕਹਿੰਦੇ ਵੀ ਆਹ ਬੰਦਾ ਜਿਉਂਦਿਆਂ 'ਚ ਹੋ ਗਿਆ, ਉਹ ਆਪਦੇ ਆਪ ਨੂੰ ਇਹ ਸਮਝਦੇ ਵੀ ਅਸੀਂ ਆਹ ਸੁਣ ਲਏ, ਉੱਥੇ ਚਲੇ ਗਏ, ਅਸੀਂ ਜਿਉਂਦਿਆਂ 'ਚ ਹੋ ਗਏ।
ਹੂੰ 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 ਪਰ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਮਾਰਕੀਟ ਹੈ, ਮਤਲਬ ਕਿ ਮਾਰਕੀਟ ਤਾਂ ਬਹੁਤ ਬਰੂਟਲ ਹੁੰਦੀ ਹੈ, ਮਤਲਬ ਕਿ ਉਹ ਜੇ ਮੰਨ ਲਓ ਕੋਈ ਕਨਸਰਟ ਹੋ ਰਿਹਾ ਜਾਂ ਕੋਈ ਬੰਦਾ ਪੈਸਾ ਲਾ ਰਿਹਾ, ਪੰਜਾਹ ਹਜ਼ਾਰ ਰੁਪਏ ਦੀ ਟਿਕਟ ਲਾ ਰਿਹਾ ਜਾਂ ਉਹ, ਤਾਂ ਇਹਦੇ ਵਿੱਚ ਇੱਕ ਗਾਇਕੀ ਦੇ ਵਿੱਚ ਜਾਂ ਕੋਈ ਉਹਨਾਂ 'ਚ ਕੋਈ ਕੋਈ ਹੁਨਰ ਤਾਂ ਇੱਦਾਂ ਦਾ ਹੈ ਨਾ ਵੀ ਮਾਰਕੀਟ ਨੇ ਵੀ ਇੰਨਾ ਜ਼ਿਆਦਾ ਪੈਸਾ ਲਾਇਆ ਔਰ ਮਾਰਕੀਟ ਨੂੰ ਪੈਸਾ ਮਿਲਿਆ ਵੀ ਵਾਪਸ।
ਨਹੀਂ, ਦੇਖੋ ਮਾਰਕੀਟ ਦੀਆਂ ਜਿਹੜੇ ਦੋ ਕਰੈਕਟਰ ਹੈ, ਤੁਸੀਂ ਤੁਹਾਡੀ ਬਿਲਕੁਲ ਤੁਸੀਂ ਖੈਰ ਸਖਤ ਸ਼ਬਦ ਵਰਤ ਲਿਆ ਬਰੂਟਲ, ਮੈਂ ਬਰੂਟਲ ਤਾਂ ਨਹੀਂ ਵਰਤਦਾ।
ਹੂੰ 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 ਹੂੰ
ਦੇਖੋ ਇੱਕ ਮੁਨਾਫਾ ਹੁੰਦਾ ਹੈ ਨਾ, ਅਤੇ ਕਿਉਂਕਿ ਮਾਰਕੀਟ ਬਿਨਾਂ, ਮੰਡੀ ਬਿਨਾਂ ਚੱਲਦਾ ਨਹੀਂ ਤੁਹਾਡਾ ਸਮਾਜ, ਅਤੇ ਇੱਕ ਮੁਨਾਫਾਖੋਰੀ ਹੁੰਦੀ ਹੈ।
ਹੂੰ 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 ਜੀ।
ਜਦੋਂ ਇਹ ਸਮਝਣਾ ਵੀ ਮੈਂ ਜੇ ਦਸ ਪੈਸੇ ਲਾਏ ਤਾਂ ਮੈਂ ਉਹ 'ਚੋਂ ਰੁਪਈਆ ਕਿਵੇਂ ਕਮਾਉਣਾ। ਕੋਈ ਬੰਦਾ ਸਮਝਦਾ ਵੀ ਮੈਂ ਚਲੋ ਨੱਬੇ ਪੈਸੇ ਲਾਏ ਤਾਂ ਮੈਨੂੰ ਦਸ ਪੈਸੇ ਵੀ ਮਾਰਜਨ ਮਿਲ ਜੇ, ਉਹ ਵੀ ਮਾਰਕੀਟ ਦਾ ਕਰੈਕਟਰ ਹੈ। ਅਤੇ ਹੁਣ ਉਹਨਾਂ ਨੇ ਉਹਨਾਂ ਨੂੰ ਪਤਾ ਹੈ ਵੀ ਅਸੀਂ ਕੀ ਵਿਕਦਾ ਹੈ, ਕੀ ਵੇਚਣਾ, ਅਤੇ ਉਹਨਾਂ ਨੂੰ ਸਾਡੀ ਨਬਜ਼ ਵੀ ਪਤਾ ਸਾਡੀ ਆਡੀਅੰਸ ਦੀ ਸਾਰੀ, ਵੀ ਕਿੱਥੋਂ ਇਹ ਪੈਸਾ ਆਉਣਾ ਹੈ ਜਾਂ ਇਹ ਪੈਸਾ। ਹੁਣ ਦੇਖੋ ਆਮ ਬੰਦਾ, ਹੁਣ punjab ਦੇ ਹਾਲ ਤੁਸੀਂ ਦੇਖਦੇ ਹੋ, ਚਾਲੀ ਹਜ਼ਾਰ ਦੀ ਟਿਕਟ ਲੈ ਕੇ ਕੌਣ ਜਾ ਕੇ ਉੱਥੇ ਪੰਜਾਹ ਹਜ਼ਾਰ ਦੀ ਟਿਕਟ ਲੈ ਕੇ ਜਾ ਕੇ ਦੇਖੂਗਾ ਜੀ? ਪੰਜਾਹ ਹਜ਼ਾਰ ਤਾਂ ਅਗਲਾ ਸੋਚਦਾ ਤਾਂ ਮੇਰਾ ਤਾਂ ਛੇ ਮਹੀਨੇ ਦਾ ਰਾਸ਼ਨ ਹੈ, ਹੈਂ ਜੀ।
ਹੂੰ ਹੂੰ
ਅਤੇ ਪਰ ਮੈਂ ਫਿਰ ਵੀ ਕਹਿੰਦਾ ਵੀ ਮੈਂ ਇਹਨੂੰ ਉੱਦਾਂ ਨੈਗੇਟਿਵ ਨਹੀਂ ਮੈਂ ਲੈਂਦਾ ਵੀ ਚਲੋ ਫਿਰ ਵੀ ਜੇ ਕਿਤੇ ਕੋਈ ਇੱਦਾਂ ਚੱਲਦੀ ਹੈ ਗੱਲ ਜਾਂ ਹੋਰ ਹੈ, ਪਰ ਮੰਡੀ ਦਾ ਜਿਹੜਾ ਆਪਣਾ ਕਰੈਕਟਰ ਹੈ ਉਹ ਸਾਡੇ ਇਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ।
ਹੂੰ
ਦੂਜੀ ਗੱਲ ਸਾਡੇ ਜਿੱਦਾਂ ਤੁਸੀਂ ਸ਼ੁਰੂ 'ਚ ਕਿਹਾ ਵੀ ਅਖਾੜੇ ਤਾਂ ਪਹਿਲਾਂ ਵੀ ਲੱਗਦੇ ਸੀ, ਪਹਿਲਾਂ ਵੀ ਲੋਕ ਹੁੰਮ ਹੁਮਾ ਕੇ ਜਾਂਦੇ ਸੀ, ਸਾਈਕਲਾਂ 'ਤੇ ਜਾਂਦੇ ਸੀ, ਪੈਦਲ ਤੁਰ ਕੇ ਜਾਂਦੇ ਸੀ, ਜਦੋਂ ਹੁੰਦਾ ਵੀ ਉੱਥੇ ਯਮਲੇ ਜੱਟ ਨੇ ਆਉਣਾ।
ਹੂੰ ਹੂੰ ਨਹੀਂ, ਤੇ ਉਹਨਾਂ ਅਖਾੜਿਆਂ 'ਚ ਤੇ ਅੱਜ ਦੇ ਕਨਸਰਟ 'ਚ ਤੁਹਾਨੂੰ ਫਰਕ ਕੀ ਲੱਗਦਾ?
ਨਹੀਂ, ਇਹਦੇ 'ਚ ਇਹੀ ਫਰਕ ਹੈ।
ਹੂੰ
ਸਾਈਕੀ ਤਾਂ ਸਾਡੀ ਉਹ ਵੀ ਉਦੋਂ ਵੀ ਇਹੀ ਸੀ, ਹੁਣ ਵੀ ਉਹੀ ਹੈ ਕਿ ਅਸੀਂ ਮੇਲੇ 'ਚ ਜਾਣਾ ਚਾਹੁੰਦੇ ਹਾਂ, ਅਸੀਂ ਇਕੱਠ ਰੂਪ ਦੇ ਵਿੱਚ ਜਾਣਾ ਚਾਹੁੰਦੇ ਹਾਂ।
ਹੂੰ
ਹੁਣ ਗਾਣੇ ਤਾਂ ਬੰਦਾ ਘਰੇ ਆਪਣਾ ਇਸ 'ਤੇ ਸੁਣ ਲੇਗਾ, ਮੋਬਾਈਲ 'ਤੇ ਸੁਣੀ ਜਾਂਦਾ ਸਾਰੇ, ਆਪਾਂ ਉੱਥੇ ਕਿਉਂ ਜਾਂਦੇ ਹਾਂ?
ਹੂੰ
ਇਹ ਇਹ ਇਹੀ ਹੈ ਵੀ ਤੁਹਾਡੀ ਇੱਕ ਹਾਜ਼ਰੀ ਜਿਹੜੀ ਲੱਗਣ ਦੀ ਗੱਲ, ਫਿਰ ਤੁਸੀਂ ਸਮੂਹਿਕ ਰੂਪ ਦੇ ਵਿੱਚ, ਜਿਹਨੂੰ ਆਪਾਂ ਧਾਰਮਿਕ ਗੱਲ ਐਂਗਲ ਤੋਂ ਕਹੀਏ, ਸੰਗਤੀ ਰੂਪ ਦੇ ਵਿੱਚ। ਹੁਣ ਜੇ ਆਪਾਂ ਦੇਖੀਏ ਧਾਰਮਿਕ ਦੀਵਾਨਾਂ 'ਚ ਵੀ ਜਦੋਂ ਪਤਾ ਫਲਾਨੇ ਰਾਗੀ ਨੇ ਆਉਣਾ, ਲੋਕ ਜਾਂਦੇ ਆ, ਫਲਾਨੇ ਸਾਧ ਨੇ ਆਉਣਾ ਜਿਹੜੇ ਚਿਮਟਿਆਂ 'ਤੇ ਕੀਰਤਨ ਕਰਦੇ ਆ, ਲੋਕ ਟਰਾਲੀਆਂ ਭਰ ਕੇ ਜਾਂਦੇ ਆ, ਅਤੇ ਜੇ ਉੱਥੇ ਸਿੰਗਰ ਨੇ ਆਉਣਾ ਤਾਂ ਵੀ ਉਵੇਂ ਜਾਂਦੇ ਆ। ਉਹ ਉਹ ਜਿਹੜੀ ਇੱਕ ਸਾਈਕੀ ਹੈ ਸਾਡੀ ਸੁਸਾਇਟੀ ਦੀ, ਅਤੇ ਮਾਰਕੀਟ ਉਹਨੂੰ ਫਿਰ ਕਿਵੇਂ ਨਾ ਕਿਵੇਂ ਕੈਪਚਰ ਕਰਨ ਦੀ ਕੋਸ਼ਿਸ਼ ਕਰਦੀ ਹੈ।
ਹੂੰ
ਇਹ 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 ਹੈ ਇਹ ਗੱਲ ਹੈ।
ਹੂੰ ਤਾਂ ਇਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਜਦੋਂ diljit dosanjh ਦੇ ਕਨਸਰਟ ਹੋ ਰਹੇ ਆ, ਮਤਲਬ ਕਿ ਇੱਕ ਤਾਂ ਉਹਨਾਂ ਦੇ ਉੱਤੇ ਇਹ ਗੱਲ ਗਈ ਕਿ ਇੰਟਰਨੈਸ਼ਨਲ ਗਲੋਬਲ ਟੂਰ ਉਹਨਾਂ ਦੇ ਹੋਏ, ਕੋਚੇਲਾ ਨਾਂ ਦਾ ਕੋਈ ਮਿਊਜ਼ਿਕ ਫੈਸਟੀਵਲ ਹੈ ਅਮਰੀਕਾ ਦੇ ਵਿੱਚ, ਉੱਥੇ ਵੀ ਉਹਨਾਂ ਨੇ ਰਿਪਰੈਜ਼ੈਂਟ ਕੀਤਾ, ਅਤੇ ਜਿਹੜੀ ਉਹ ਇੱਕ ਬਹੁਤ ਵੱਡਾ ਟਾਕ ਸ਼ੋਅ ਹੈ ਅਮਰੀਕਾ ਦਾ, ਉਹਨਾਂ ਨੇ ਵੀ ਬੁਲਾਇਆ। ਅਤੇ ਉਹਦੇ ਵਿੱਚ ਇੱਕ ਵੱਡੀ ਗੱਲ ਜਿਹੜੀ ਹੁਣ ਤੱਕ ਲੁਧਿਆਣੇ ਤੱਕ ਜਿਹੜੀ ਗੱਲ ਐਸਟੈਬਲਿਸ਼ ਕੀਤੀ ਜਾ ਰਹੀ ਹੈ ਕਿ ਜਿਹੜੀ ਪੰਜਾਬੀ ਆਰਟਰੀ ਹੈ, ਮਤਲਬ ਕਿ ਜਿਹੜਾ ਉਹ ਪੰਜਾਬੀ ਸੱਭਿਆਚਾਰਕ ਪਹਿਰਾਵਾ ਹੈ ਜਾਂ ਪੱਗ ਦੀ ਗੱਲ ਹੈ, ਵੀ ਇਹ ਜਿਹੜੀ ਪੰਜਾਬੀ ਪਛਾਣ ਹੈ ਸਮੁੱਚੇ ਰੂਪ 'ਚ, ਇਹਦੇ ਨਾਲ ਬੜੀ ਵਧੀ ਫੁੱਲੀ ਹੈ। ਇਸ ਸਾਰੀ ਗੱਲ ਨਾਲ ਉਹਦੀ ਗੱਲ ਬਹੁਤ ਵਾਈਡ ਗਈ ਹੈ। ਤੁਸੀਂ ਇਸ ਆਰਗੂਮੈਂਟ ਨੂੰ ਜਿਹੜਾ ਉਹਨਾਂ ਦੇ ਹੱਕ 'ਚ ਦਿੱਤਾ ਜਾਂਦਾ ਜਾਂ ਭੁਗਤਾਇਆ ਜਾਂਦਾ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਮੈਂ ਤਾਂ ਸ਼ੁਰੂ 'ਚ ਹੀ ਕਿਹਾ ਵੀ ਦੇਖੋ, ਸਾਡੇ ਲਈ ਕੋਈ ਜਿਹੜਾ ਇੱਕ ਰੋਲ ਮਾਡਲ ਸਾਡੇ ਲਈ ਹੁੰਦੇ ਆ, ਅਤੇ ਸਾਡੇ ਨਿਆਣੇ ਕੰਨਾਂ 'ਚ ਮੁੰਦਰਾਂ ਪਾਈ ਫਿਰਦੇ ਆ, ਘੋਨ ਮੋਨ ਬਣੇ ਫਿਰਦੇ ਆ, ਹੈਂ ਜੀ।
ਹੂੰ
ਅਤੇ ਜੇ ਕੋਈ diljit dosanjh ਨੂੰ ਦੇਖ ਕੇ ਪੱਗ ਬੰਨ੍ਹਣ ਲੱਗਦੇ ਆ ਹੋਰ, ਮੈਂ ਤਾਂ ਕਹਿੰਦਾ ਕਿ ਚੰਗੀ ਗੱਲ। ਮੈਂ ਤਾਂ ਇਹ ਗੱਲ ਪਹਿਲਾਂ ਵੀ ਕਹਿੰਦਾ ਰਿਹਾ ਕਿ ਜਦੋਂ ਵੀ ਕੋਈ ਗੱਲ ਚੱਲਦੀ ਸੀ ਵੀ ਉਹ ਰੋਲ ਮਾਡਲ ਨੇ, ਜਦੋਂ ਉਹ ਕੰਨਾਂ 'ਚ ਮੁੰਦਰਾਂ ਪਾ ਕੇ ਵੀ ਗਾਉਂਦੇ ਆ ਅਤੇ ਪਟੇ ਵਾਹ ਕੇ ਗਾਉਂਦੇ ਆ, ਤਾਂ ਫਿਰ ਉਹਨਾਂ ਨੂੰ ਉਹ ਲੱਗਦਾ, ਕਿਉਂਕਿ ਸਾਡੇ ਨਾਇਕ ਹੁਣ ਜਿਹੜੇ ਸਾਡੇ ਪੁਰਾਣੇ ਨਾਇਕ ਸੀ, ਪੁਰਾਣੇ ਗਾਇਕ ਦੇਖੋ ਸਾਡੇ ਜਿਹੜੇ ਢਾਡੀ ਸੀ ਹੋਰ ਸੀ, ਹਾਲਾਂਕਿ ਉਹਨਾਂ ਨੇ ਕਿਸੇ ਨੇ ਅੰਮ੍ਰਿਤ ਨਹੀਂ ਸੀ ਛਕਿਆ ਹੁੰਦਾ, ਦਾੜੀਆਂ ਵੀ ਨਹੀਂ ਸੀ ਰੱਖੀਆਂ ਹੁੰਦੀਆਂ, ਪਰ ਪੱਗਾਂ ਸਾਰੇ ਬੰਨ੍ਹਦੇ ਸੀ, ਕਿਉਂਕਿ ਪੱਗ ਇੱਕ ਤੁਹਾਡੇ ਕਲਚਰ ਦਾ ਸਿੰਬਲ ਹੈ ਵੱਡਾ, ਅਤੇ ਜੇ ਦਲਜੀਤ ਪੱਗ ਬੰਨ੍ਹਦਾ ਚੰਗਾ ਲੱਗਦਾ ਉਹ, ਠੀਕ ਠੀਕ ਹੈ।
ਹੂੰ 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 ਹੂੰ
ਅਤੇ ਹੁਣ ਜਦੋਂ ਉਹ ਕਿਸੇ ਫਿਲਮਾਂ 'ਚ ਕੰਮ ਕਰਦਾ ਤਾਂ ਹੋਰ ਤਰੀਕੇ ਨਾਲ ਕਰਦਾ, ਸਾਨੂੰ ਉਹਦੇ ਨਾਲ ਕੋਈ ਲੈਣ ਦੇਣ ਨਹੀਂ, ਉਹਦਾ ਇੱਕ ਐਕਟਰ ਐਕਟਰ ਦਾ ਇੱਕ ਆਪਣਾ ਹਿਸਾਬ ਕਿਤਾਬ ਹੈ, ਠੀਕ ਹੈ ਜੀ ਨਹੀਂ।
ਹੂੰ ਜੀ
ਪਰ ਇਹ ਹੈਗਾ ਵੀ ਕੀ ਉਸ ਨੂੰ ਲੈ ਕੇ, ਉਸ ਨੂੰ ਦੇਖ ਕੇ ਵਾਕਈ ਇਹ ਕੋਈ ਵੇਵ ਚੱਲ ਸਕਦੀ ਹੈ ਕਿ ਨਹੀਂ ਚੱਲਦੀ, ਇਹ ਜਿਹੜੀ ਵੱਡੀ ਗੱਲ ਹੈ।
ਹੂੰ
ਅਤੇ ਜਿੱਦਣ ਜਦੋਂ ਸ਼ੁਭਦੀਪ ਮਾਰਿਆ ਗਿਆ, ਸ਼ੁਭਦੀਪ ਦੇ ਮਾਰੇ ਤੋਂ ਬਾਅਦ, ਮਾਰੇ ਜਾਣੇ ਤੋਂ ਬਾਅਦ ਮੈਂ ਕਈ ਪਾਸੋਂ ਉਦੋਂ ਇਹ ਖਬਰਾਂ ਮਿਲੀਆਂ ਕਿ ਉਹਦੇ ਉੱਥੇ ਭੋਗ 'ਤੇ ਗਏ ਜਿਹੜੇ ਬੰਦੇ ਮੋਨੇ ਸੀ, ਉਹ ਵੀ ਪੱਗਾਂ ਬੰਨ੍ਹ ਕੇ ਗਏ, ਹੈਂ ਜੀ।
ਹੂੰ ਹੂੰ
ਅਤੇ ਉਹਦਾ ਵੀ ਇੱਕ ਜਿਹੜਾ ਸੀ ਇਹ ਇੱਦਾਂ ਦਾ ਜਿਹੜਾ ਮੈਸੇਜ ਜਿਹੜਾ ਸਿੱਧੂ ਮੂਸੇਵਾਲੇ ਦਾ ਇਹ ਗਿਆ ਹੈ ਨਾ।
ਹੂੰ ਹੂੰ ਹੂੰ
ਅਤੇ ਪਰ ਇਹ ਵੀ ਪਰ ਇਹ ਇਹਨੂੰ ਇਕੱਲਾ ਪੱਗ ਨੂੰ ਇਹ ਮੰਨ ਕੇ ਅਤੇ ਬਾਕੀ ਤੁਸੀਂ ਗਾਉਂਦੇ ਕੀ ਹੋ, ਤੁਸੀਂ ਸਰਵ ਕਿਹਦੇ ਲਈ ਕਰਦੇ ਹੋ, ਅਤੇ ਜਿਹੜੇ ਤੁਸੀਂ ਸਾਰੇ ਦਾ ਸਾਰਾ ਮਾਰਕੀਟ ਲਈ ਇੱਕ ਵਾਰੀ ਸਟੇਟਮੈਂਟ ਵੀ ਆਈ ਵੀ ਇੱਥੇ ਇੰਡੀਆ ਦੇ ਵਿੱਚ ਤਾਂ ਮੇਰੇ ਕੰਸਰਟ ਕੋਈ ਮੈਨੇਜ ਨਹੀਂ ਕਰ ਸਕਦਾ।
ਹਾਂ, ਇਹ diljit dosanjh ਨੇ ਕਿਹਾ। ਹਾਂਜੀ।
ਹਾਂ, ਅਤੇ ਵੀ ਤੁਸੀਂ ਫਿਰ ਕੀ ਹੋ? ਇੰਡੀਆ ਕੋਲ ਐਡੀ ਵੱਡੀ ਫੌਜ ਹੈ, ਉਹਨੂੰ ਮੈਨੇਜ ਕਰੀ ਜਾਂਦਾ, ਇੱਥੇ ਪਾਰਲੀਮੈਂਟ ਦਾ ਸਿਸਟਮ ਹੈ, ਉਹਨੂੰ ਮੈਨੇਜ ਕਰੀ ਜਾਂਦਾ। ਵੀ ਇੱਕ ਕੀ ਇੱਕ ਸੱਭਿਆਚਾਰਕ ਜਾਂ ਇੱਕ ਗਾਇਕੀ ਦੇ ਪ੍ਰੋਗਰਾਮ ਦਾ ਜਾਂ ਮੈਨੇਜ ਜਾਂ ਕਰਨ ਦਾ ਜਾਂ ਨਾ ਕਰਨ ਦਾ ਕੀ ਅਰਥ? ਉੱਥੇ ਵੱਡੇ ਵੱਡੇ ਤੁਸੀਂ ਜਿਹੜੇ ਹੈਗੇ ਆ ਆਪਣਾ ਸਪੀਕਰ ਲਾ ਕੇ, ਭਾਰੀ ਭਾਰੀ ਤੁਸੀਂ ਵੂਫਰ ਲਾ ਕੇ ਹੋਰ ਹੈ ਖੜਕਾ ਹੀ ਕਰਨਾ ਤੁਸੀਂ ਉੱਥੇ, ਜੇ ਉਹਨੂੰ ਤੁਸੀਂ ਸਮਝਦੇ ਹੋ ਵੀ ਉਹ ਮੈਨੇਜ ਨਹੀਂ ਹੋਇਆ।
ਨਹੀਂ, ਪਰ ਉਹਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਬਹੁਤ ਸਾਰੇ ਲੋਕ ਇਹ ਚਾਹੁੰਦੇ ਨੇ ਵੀ punjab ਦੇ ਵਿੱਚ ਇਹ ਗੱਲ ਨਾ ਕਹਿ ਸਕਾਂ ਕਿ ਇੱਕ ਜੈਲਸ ਫੈਕਟਰ ਵੀ ਹੈਗਾ ਕਿ ਬਹੁਤ ਵੱਡੇ ਪੱਧਰ ਤੇ ਕਿ ਪੰਜਾਬੀ ਪ੍ਰਮੋਟ ਨਾ ਹੋਵੇ। ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀ ਪੰਜਾਬੀ ਇੱਕ ਸੌਫਟ ਪਾਵਰ ਹੈ, ਉਹ ਚਾਹੇ ਜਿਸੇ ਵੀ ਰੂਪ 'ਚ ਹੈ, ਉਹ ਇਹਨਾਂ ਗਾਇਕਾਂ ਦੇ ਥਰੂ ਜਾਂ ਦਲਜੀਤ ਦੇ ਥਰੂ ਜਾਂ ਜਿਹੜੇ ਹੋਰ ਵੀ ਕਰਨ ਔਜਲੇ ਦੇ ਵੀ ਉਸ ਕਨਸਰਟ ਹੋ ਰਿਹਾ ਜਾਂ ਹੋਰਾਂ ਦੇ ਹੋ ਰਿਹਾ, ਵੀ ਇੱਕ ਪੰਜਾਬੀ ਸੌਫਟ ਪਾਵਰ ਵੀ ਬਣ ਰਹੀ ਹੈ, ਜਿਹਨੂੰ ਜਿਹੜਾ ਇੰਡੀਅਨ ਰਾਈਟ ਵਿੰਗ ਹੈ ਉਹ ਉਸ ਤੋਂ ਜੈਲਸ ਹੈ ਜਾਂ ਉਹਦੇ ਉਹਦੇ ਖਿਲਾਫ ਕ੍ਰਿਟਿਸਿਜ਼ਮ ਵੀ ਕਰ ਰਿਹਾ?
ਨਹੀਂ, ਉਹ ਤਾਂ ਐਵੇਂ ਥੋੜ੍ਹਾ ਚਿਰਾ ਹੁੰਦਾ ਤੇ ਨਾ ਹੀ ਸੌਫਟ ਪਾਵਰ ਕੋਈ ਇਦਾਂ ਦੇ ਕੋਈ ਮਾਇਨੇ ਰੱਖਦੇ।
ਅੱਛਾ।
punjab 'ਚ ਤਾਂ ਅਸੀਂ ਅਜੇ ਤੱਕ ਪੰਜਾਬੀ ਲਾਗੂ ਨਹੀਂ ਕਰਵਾ ਸਕੇ। punjab ਦੇ ਸੈਕਟਰੀਏਟ ਦੇ ਵਿੱਚ ਤਾਂ ਤੁਹਾਡੀ ਕੋਈ ਅਸਰ ਨਹੀਂ ਹੁੰਦਾ ਸੌਫਟ ਪਾਵਰ ਦਾ, ਉੱਥੇ ਪੋਲੀਟੀਕਲ ਪਾਵਰ ਵੀ ਉਵੇਂ ਨਹੀਂ ਵਰਤੀ ਜਾਂਦੀ, ਠੀਕ ਹੈ ਨਾ ਜੀ।
ਹੂੰ ਹੂੰ ਹੂੰ
ਜਿਹੜਾ ਸੂਬੇ ਦੀ ਉਹ ਹੈ ਉਧਰ, ਜੇ ਪਰਲਾ ਪਾਕਿਸਤਾਨ ਵਾਲਾ punjab, ਉੱਥੇ ਉਰਦੂ ਦਾ ਬੋਲਬਾਲਾ ਹੈ, ਉਹ ਵਿਚਾਰੇ ਤਰਲੋ ਮੱਛੀ ਹੋ ਰਹਿੰਦੇ ਆ, ਕਦੇ ਧਰਨੇ ਦੇ ਲਏ, ਮੁਜ਼ਾਹਰੇ ਕਰ ਲਏ ਉੱਥੇ ਜਾ ਕੇ, ਇੰਨੇ ਕੁ ਤੱਕ ਸੀਮਤ ਹੈ। ਇਹੀ ਹਾਲ ਜਿਹੜਾ ਇੱਥੇ ਹੈ ਸਾਡੇ। ਇੱਕ ਠੀਕ ਹੈ, ਇਹ ਹੁਣ ਸਾਡੇ ਕਾਨੂੰਨ ਸੰਵਿਧਾਨ ਦੇ ਮੁਤਾਬਕ ਜਿਹੜੇ ਕੋਈ ਆਈ ਏ ਐਸ ਜਿਹੜੀ ਸੂਬੇ 'ਚ ਜਾਂਦਾ ਉਹਦੀ ਭਾਸ਼ਾ ਸਿੱਖਣੀ ਪੈਂਦੀ ਹੈ, ਪਰ ਕੀ ਜਦੋਂ ਉਹ ਸੈਕਟਰੀਏਟ 'ਚ ਬੈਠਦਾ ਜਾਂ ਹੋਰ ਉੱਥੇ ਉਹ ਸਾਰਾ ਕੰਮ ਹੁੰਦਾ, ਫਿਰ ਕੋਈ ਨਾ ਕੋਈ ਇੱਦਾਂ ਦੇ ਅੜਿੱਕੇ ਲਾ ਜਾਂਦੇ ਆ ਉਸ ਪਾਸੇ ਵੱਲ। ਤਾਂ ਇਹ ਕੋਈ ਜੇ ਚਾਰ ਕੋਈ ਗੀਤ ਗਾ ਤੇ ਉਹਦਾ ਤਾਂ ਕੋਈ ਨਹੀਂ ਨਾ। ਤੁਸੀਂ ਤਾਂ ਲਾ ਦੇ ਆਪ ਵਿਦਿਆਰਥੀ ਹੋ, ਤੁਸੀਂ ਪ੍ਰੈਕਟੀਸ਼ਨਰ ਵੀ ਹੋ, ਤੁਹਾਨੂੰ ਪਤਾ ਵੀ ਸਾਰੇ ਕਾਨੂੰਨ ਦੀ ਸਾਡੀ ਭਾਸ਼ਾ ਉਹ ਅਜੇ ਤੱਕ ਅਸੀਂ ਪੰਜਾਬੀ ਨਹੀਂ ਕਰ ਸਕੇ, ਹੈਂ ਜੀ।
ਜੀ ਹੂੰ ਹੂੰ
ਤੇ ਇਹ ਤਾਂ ਸ਼ੁਰੂ ਤੋਂ ਚੱਲਦਾ ਆ ਰਿਹਾ। ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਹੈ ਨਾ ਵੀ ਇੰਟਰਨੈਸ਼ਨਲੀ, ਇੰਟਰਨੈਸ਼ਨਲ ਕਦੋਂ ਨਹੀਂ ਸੀ?
ਹਾਂ ਹਾਂ
ਰਮਤੇ ਨੂੰ ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ, ਤੇ ਰਮਤੇ ਦੇ ਉਦੋਂ ਬਾਅਦ ਤਾਂ ਜਦੋਂ ਜਿਹੜੇ ਤਵੇ ਹੁੰਦੇ ਸੀ ਆਪਣਾ ਐਲ ਪੀ ਰਮਤੇ ਦੇ ਚੱਲਦੇ ਰਹੇ, ਫਿਰ ਕਿਹੜਾ ਪੰਜਾਬੀ ਦਾ ਸਿੰਗਰ ਆ ਜਿਹੜਾ ਬਾਹਰਲੇ ਮੁਲਕਾਂ 'ਚ ਜਿਹੜਾ ਹੈ ਉਹ ਨਹੀਂ ਗਾ ਕੇ ਆਇਆ?
ਹੂੰ।